ਕਿਹਦੇ ਨਾਲ ਗੱਲਾਂ ਮਾਰੀ ਜਾਨੀ ਐ? ਕਿਹਦਾ ਫੋਨ ਐ?
ਕੀ ਹੋ ਗਿਆ?
ਅੰਦਰ ਹੋ ਜਾ, ਅੰਦਰ ਆ ਜਾ ਛੇਤੀ।
ਕਹਿੰਦੀ ਮੇਰੇ ਕੋਲ।
ਰਾਣੀ ਕੋਲੇ ਹੋਰ ਕੋਈ ਕੰਮ ਹੀ ਨਹੀਂ, ਮੇਰਾ ਸਾਲਾ ਆਹੀ ਕੰਮ।
ਸੀਮਾ ਹੋਊ ਇਹਦੀ ਕੋਈ।
ਇਹ ਤਾਂ 150 ਤੱਕ ਜਾਂਦਾ ਹੈ। ਚੱਲ ਆਪਣੇ ਤਾਂ ਰਹੇਗੀ ਇੱਕ ਕਿੱਲੇ ਜੇ ਦੀ, ਇਦੂੰ ਬਾਅਦ ਆਪਣਾ ਤਾਂ ਨਿਬੜਿਆ ਹੋਇਆ। ਲਾਣੇਦਾਰ ਮਿਲਿਆ ਸੀਗਾ, ਐਮੀਆਂ ਦੇ ਵੀ ਜਾ ਆਈਏ ਖੇਤੋਂ, ਕਹਿੰਦੀ ਜਾ ਕੇ ਦੇਖੀ। ਚੱਲ ਦੇਖਦੇ ਆ ਕਿਰਾਂ ਗੱਲ ਕੇ ਗਾਹਾਂ। ਉਹ ਦੋ ਜਣੇ ਕਿਹੜੇ ਨੇ ਯਾਰ? ਇੱਕ ਤਾਂ ਦੀਪਾ ਹੈ, ਦੀਪੇ ਦੇ ਨਾਲ ਕਿਹੜਾ ਯਾਰ? ਬੰਦਾ ਦੇਖਿਆ ਤਾਂ ਕਦੇ ਹੈ ਨਹੀਂ। ਇਹ ਤਾਂ ਪਹਿਰਾਵੇ ਵਾਲਾ ਆਪਣੇ ਪੂਰੇ ਪਿੰਡ 'ਚ ਹੀ ਨਹੀਂ ਬੰਦਾ ਕੋਈ। ਚਾਦਰਾ ਜਿਹਾ ਪਾਈ ਫਿਰਦਾ ਹੈ। ਮਾੜਾ ਜਿਹਾ ਲਈਏ ਗੌਰ ਕਰੀਏ, ਲਵੇ ਚੱਲ ਕੇ ਦੇਖੀਏ ਕੌਣ ਹੈ।
ਓ ਜੱਸੇ, ਓ ਜੱਸੇ, ਰੋਟੀ ਖਾ ਲਈ?
ਹਾਂ, ਖਾ ਲਈ, ਕੀ ਹੋ ਗਿਆ?
ਅੰਦਰ ਹੋ ਜਾ, ਅੰਦਰ ਆ ਜਾ ਛੇਤੀ, ਨੰਬਰਦਾਰਾਂ ਦਾ ਗੋਗੀ ਆਂਦਾ ਹੈ।
ਫੇਰ ਕੀ ਹੋ ਗਿਆ?
ਉਹ ਮਰਵਾਏਗਾ, ਉਹ ਪਿੰਡ 'ਚ ਜਾ ਕੇ ਕਿਸੇ ਨਾ ਕਿਸੇ ਨੂੰ ਕੁਛ ਦੱਸ ਦੂ।
ਚੱਲ ਤੂੰ ਐਂ ਕਰੀਂ। ਹਾਂ। ਧਿਆਨ ਰੱਖੀਂ, ਜੇ ਕਿਤੇ ਫਿਰ ਵੀ ਗੋਗੀ ਆਉਣ ਲੱਗਿਆ ਅੰਦਰ।
ਹਾਂ।
ਫਿਰ ਮੇਰੇ ਅੰਦਰੇ ਸੱਟ ਲਾਂਗੇ ਮੇਰੇ ਸਾਲੇ
ਮੈਂ ਜਿੰਦਾ ਲਾਉਣਾ ਬਾਹਰ। ਓਏ ਅੰਦਰ ਸੱਟ ਕੇ ਕੀ ਕਰੇਗਾ?
ਕਿਵੇਂ ਦੀਪੇ ਓਏ?
ਠੀਕ ਹੈ ਗੋਗੀ।
ਉਰਾਂ ਨੂੰ ਤਾਂ ਆ ਜਾ, ਇਹਦੇ ਲਵੇ ਕਾਹਨੂੰ ਲੱਗਿਆ ਖੜਾ, ਕੀ ਹੋ ਗਿਆ ਤੈਨੂੰ?
ਉਹੀ ਖੜਿਆ, ਤੂੰ ਦੱਸ।
ਕੌਣ ਆ ਰਿਹਾ ਸੀ ਤੇਰੇ ਕੋਲੇ?
ਕੋਈ ਨਹੀਂ, ਮੇਰੇ ਕੋਲ ਕੌਣ ਆਉਣਾ?
ਉਰੋਂ ਖੜੇ ਤਾਂ ਹੈਗਾ ਸੀ ਬੰਦਾ ਇੱਕ ਹੋਰ, ਪਤਾ ਨਹੀਂ ਕੌਣ ਸੀਗਾ।
ਨਾ, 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 ਅੱਖਾਂ ਦਾ ਚਮਕਾਰਾ ਪੈ ਗਿਆ ਤੈਨੂੰ।
ਆਹੋ।
ਇਹ ਤਾਂ ਸੂਰਜ ਪੈਂਦਾ ਅੱਖਾਂ 'ਚ।
ਸੂਰਜ ਦਾ ਬੰਦਾ ਤਾਂ ਦਿਸੂਗਾ ਮੈਨੂੰ।
ਉਹ ਨਾ, ਨਾ ਵੀਰ, ਕੋਈ ਨਹੀਂ ਉਰੇ ਹੈਗਾ ਗੋਗੀ, ਤੂੰ ਕੰਮ ਕਰ ਆਪਦਾ।
ਉਹ ਚੱਲ ਚੰਗਾ, ਮੈਂ ਤਾਂ ਹੋਰ ਸਾਡੀ ਢੋਲੀ ਪਈ ਤੀ, ਉਹ ਲੈਣਾ ਸੀ, ਉਹ ਤਾਂ ਲੈ ਜਾ।
ਢੋਲੀ ਮੈਂ ਤੈਨੂੰ ਕੱਲ ਨੂੰ ਦਊਂਗਾ ਮੈਂ ਢੋਲੀ, ਅੱਜ ਕਿਤੇ ਨਹੀਂ ਕੁਛ ਕਰਨਾ, ਸਾਨੂੰ ਕੰਮ ਹੈ ਵੀਰ।
ਯਾਰ ਦੀਪੇ ਕਮਾਲ ਹੈ ਤੇ ਸਾਡੀ ਢੋਲੀ ਹੈ ਯਾਰ, ਤੁਸੀਂ ਮੰਗ ਕੇ ਲੈ ਲਓ, ਮੈਂ ਲੈ ਕੇ ਤੇ ਜਾਊਂ ਉਹਦੀ।
ਕੋਈ ਨਹੀਂ ਵੀਰ, ਕੱਲ ਨੂੰ ਦੇ ਦੂੰਗਾ, ਤੂੰ ਕੀ ਕਰਨਾ ਹੁਣ ਦੱਸ।
ਉਹ ਯਾਰ ਮੈਨੂੰ ਲੋੜ ਆ, ਮੈਂ ਤਾਂ ਸਪਰੇਅ ਕਰਨੀ ਹੈ।
ਕੋਈ ਨਹੀਂ, ਹੁਣ ਮੈਨੂੰ ਪਤਾ ਕਿਹੜੀ ਮੱਕੀ ਤੇ ਸਪਰੇਅ ਕਰੇਂਗਾ, ਤੂੰ ਸਵੇਰੇ ਲੈ ਜੀਂ ਯਾਰ, ਮੈਂ ਆਥਣੇ ਫੜਾ ਦੂੰਗਾ ਘਰ ਵੀਰ।
ਤੇਰੇ ਲਈ ਯਾਰ ਜੰਮੀ ਕਮਾਲ ਆ ਦੀਪੇ। ਉਹ ਚੱਲ ਚੰਗਾ ਫਿਰ, ਇੱਧਰ ਹਟ ਤਾਂ ਜੋ।
ਨਾ, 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 ਉਰੇ ਕੋਈ ਪਾਣੀ ਨਹੀਂ ਯਾਰ, ਤੂੰ ਲਾਈਟ ਤਾਂ ਛੱਡ ਦੇਣੀ ਪਹਿਲੀ ਗ੍ਰਿਡ ਵਾਲੇ। ਉਰੇ ਕਣਕ ਨੂੰ ਇਹਨੂੰ ਅੱਗ ਨਾ ਲੱਗ ਜੇ, ਲਾਣ ਨੂੰ ਅੱਗ ਲੱਗ ਜੂਗੀ। ਨਾ ਵੀਰ ਨਾ, ਤੂੰ ਜਾ। ਹਾਂ, ਸਾਡੇ ਤਾਂ ਕੋਈ ਵਿਚਾਰ ਹੈ।
ਉਹ ਤੈਨੂੰ ਹੋ ਕਾਹਦਾ ਵਿਚਾਰ ਹੋ ਗਿਆ ਤੁਹਾਨੂੰ?
ਵਿਚਾਰ ਹੈ ਵੀਰ ਸਾਡੇ ਤਾਂ। ਬਸ, ਬਸ, ਸਾਡੇ ਤਾਂ ਵਿਚਾਰ ਹੈ, ਮੇਰੇ ਤਾਂ ਬਾਪੂ ਨੇ ਕਹਿਤਾ।
ਬਈ ਤੇਰੇ ਬਾਪੂ ਨੇ ਕਹਿ ਕੇ ਭੇਜਿਆ ਮੈਨੂੰ, ਕਹਿੰਦਾ ਵੀ ਸਾਡੇ ਖੇਤ ਜਾ ਕੇ ਆਈਂ।
ਕੋਈ ਨਹੀਂ ਵੀਰ, ਕੋਈ ਨਹੀਂ, ਮੈਂ ਤਾਂ ਗੱਲ ਕਰ ਲੂੰ ਆਪੇ, ਬਾਪੂ ਨੇ ਦੱਸਿਆ ਮੈਨੂੰ ਤਾਂ ਗੱਲ।
ਕਮਾਲ ਆ ਯਾਰ ਤੁਹਾਡੇ ਵਾਲੀ।
ਦੀਪੇ ਤੈਨੂੰ ਕਹਿਤਾ ਯਾਰ।
ਉਹ ਵਰਤ ਵਰਤੇਵੇਂ ਵੀ ਕੋਈ ਚੀਜ਼ ਹੁੰਦੀ ਆ ਯਾਰ, ਤੁਸੀਂ ਤਾਂ ਜਮੇ ਨੰਗ ਮਲੰਗ।
ਮੇਰਾ ਦਿਮਾਗ ਲਿਆ ਤਾਂ ਤੇ ਮੇਰਾ ਆਪਦਾ ਨਾਂ ਹੀ ਲਈ ਜਾਂਦਾ ਦੀਪਾ।
ਮੈਂ ਤੈਨੂੰ ਇੱਕ ਦੱਸਤੀ ਗੱਲ ਹੈ, ਬੰਦਾ ਤਾਂ ਕੋਈ ਹੈਗਾ ਸੀ, ਮੈਂ ਦੇਖ ਲਿਆ, ਕੋਈ ਗੱਲ ਨਹੀਂ।
ਕੋਈ ਨਹੀਂ ਗੋਗੀ ਹੈਗਾ।
ਕੋਈ ਨਾ, ਕੋਈ ਨਾ, ਦੇਖ ਲਿਆ ਮੈਂ ਸਾਰਾ ਕੁਛ।
ਤੈਨੂੰ ਓਏ ਇਹ ਕੰਜਰ ਦਾ ਊਂ ਨਾ ਕਿਤੇ ਰੌਲਾ ਪਾ ਦੇ ਪਿੰਡ 'ਚ, ਹੈਗਾ ਤਾਂ ਮਲੰਗੀ ਹੈ, ਮੇਰਾ ਯਾਰ ਵੀ ਆਉਂ ਤਾਂ।
ਮੰਨ ਨਾ ਮੰਨ ਯਾਰ, ਬੰਦਾ ਤਾਂ ਹੈਗਾ ਕੋਈ ਜ਼ਰੂਰ ਹੈ। ਐਡੀ ਦੂਰ ਮੈਂ ਦੇਖਿਆ, ਨਿਗਾਹ ਪਈ ਆ, ਉਰੇ ਆਇਆ ਤਾਂ ਬੰਦਾ ਨਹੀਂ ਹੈਗਾ। ਹਾਲੇ ਕਿਤੇ ਬੁੜੀਆਂ, ਕੋਈ ਬੁੜੀ ਹੋਵੇ ਬੰਦੇ ਵਾਲੇ ਕੱਪੜੇ ਪਰਨੋਂ, ਐਡਾ ਕਿੱਥੇ ਭੌਂਦੂ ਤਾਂ ਹੈਗਾ। ਪਰ ਗੱਲ ਤਾਂ ਕੋਈ ਹੈਗੀ ਐ, ਇਹ ਤਾਂ ਨਹੀਂ ਹੋ ਸਕਦਾ ਵੀ ਗੱਲ ਨਾ ਹੋਵੇ। ਬੰਦਾ ਹੈ ਜ਼ਰੂਰ ਤੀ, ਪਰ ਹੁਣ ਮੈਨੂੰ ਐ ਨਹੀਂ ਪਤਾ ਵੀ ਮੈਨੂੰ ਰੋਕ ਕਿਉਂ ਰਿਹਾ ਤੀ। ਚਲੋ ਕੋਈ ਨਹੀਂ, ਕਰਦੇ ਆ ਪੜਤਾਲ, ਇਹਨਾਂ ਲਾਣੇਦਾਰ ਨਾਲ ਕਰਦਾ ਗੱਲ।
ਯਾਰ ਤੂੰ ਗੱਲ ਸਮਝਦਾ ਕਿਉਂ ਨਹੀਂ ਹੁੰਦਾ? ਲੈ ਇੱਕੋ ਰੱਟ ਲਾਈ ਆ ਕਿ ਨਾਨਕਿਆਂ ਤੋਂ ਕਿਵੇਂ ਮਿਲਣ ਆ ਜਾਂਦੀ ਸੀ। ਤੈਨੂੰ ਕਹੀ ਤਾਂ ਜਾਨੀ ਆ, ਮੇਰੇ ਨਾਨਕਿਆਂ ਦਾ ਤੇ ਮੇਰੇ ਘਰ ਦਾ ਮਾਹੌਲ ਬਹੁਤ ਅਲੱਗ-ਅਲੱਗ ਹੈ। ਮੇਰੇ ਨਾਨਕੇ ਤਾਂ ਮੈਂ ਨਾਨੀ ਨੂੰ ਬਹਾਨਾ ਮਾਰ ਦਿੰਦੀ ਸੀ ਜਾਂ ਨਾਨੀ ਨੂੰ ਕਹਿ ਦਿੰਦੀ ਸੀ ਮੈਂ ਪੜਨ ਜਾਣਾ, ਉਹ ਮੈਨੂੰ ਭੇਜ ਵੀ ਦਿੰਦੇ ਸੀ। ਤੇ ਮੇਰੇ ਘਰ ਦਾ ਮਾਹੌਲ ਤਾਂ ਇੰਨਾ ਕੁ ਜ਼ਿਆਦਾ ਖਰਾਬ ਆ ਨਾ, ਬਹੁਤ ਸਟ੍ਰਿਕਟ ਆ ਸਾਰੇ ਸਾਡੇ। ਜੇ ਮੈਂ ਦਵਾਈ ਲੈਣ ਵੀ ਜਾਣਾ ਹੋਵੇ ਨਾ ਡਾਕਟਰ ਦੇ, ਇਹ ਨਹੀਂ ਪਤਾ ਮੇਰਾ ਬਾਪੂ ਨਾਲ ਦੋ ਜਣਿਆਂ ਨੂੰ ਭੇਜੇ, ਭਾਬੀ ਨੂੰ ਤੇ ਵੀਰੇ ਨੂੰ ਕਹੇ ਵੀ ਨਾਲ ਦਵਾਈ ਦਵਾਉਣ ਚੱਲੋ।
ਕਿਹਦੇ ਨਾਲ ਗੱਲਾਂ ਮਾਰੀ ਜਾਨੀ ਐ? ਕਿਹਦਾ ਫੋਨ ਐ?
ਚੱਲ ਚੰਗਾ ਰਮਨ, ਮੈਂ ਬਾਅਦ ਚ ਕਰਦੀ ਆ। ਉਹ ਤਾਂ ਬੇਬੇ ਮੇਰੀ ਸਹੇਲੀ ਦਾ ਫੋਨ ਸੀ।
ਕੀ ਕਹਿੰਦੀ ਸੀ?
ਕਹਿਣਾ ਕੀ ਸੀ, ਕਹਿੰਦੀ ਜਦ ਤੂੰ ਆਪਦੇ ਨਾਨਕੇ ਹੁੰਦੀ ਸੀ ਆਪਾਂ ਮਿਲ ਲੈਂਦੀਆਂ ਸੀ, ਕਹਿੰਦੀ ਹੁਣ ਤਾਂ ਮੈਂ ਵੇਖਣ ਨੂੰ ਵੀ ਤਰਸੀ ਪਈ ਆ, ਕਹਿੰਦੀ ਤੇਰੇ ਪਿੰਡਾਂ 'ਚ। ਮੈਂ ਕਿਹਾ ਬਈ ਤੇਰੀ ਮਰਜ਼ੀ ਹੈ, ਜੇ ਆਉਣਾ ਆ ਜਾ।
ਲੈ, ਪ੍ਰਾਹੁਣੇ ਬਹੁਤ ਆ ਰਹੇ ਨੇ, ਇੱਕ ਪ੍ਰਾਹੁਣਾ ਹੋਰ ਆ ਰਿਹਾ ਹੈ।
ਕਿਹੜਾ ਪ੍ਰਾਹੁਣਾ? ਫੁੱਫੜ ਆ ਗਿਆ?
ਨੀ ਕਿਹੜਾ ਫੁੱਫੜ?
ਕਿੱਥੇ ਆ?
ਕਿਹਨੂੰ ਰੋਨੀ ਐ ਤੂੰ? ਉਹ ਜਿਹੜਾ 5-4 ਸਾਲ ਪਹਿਲਾਂ ਨਿਕਲਿਆ ਸੀ ਪ੍ਰਾਹੁਣਾ, ਉਹ ਆ ਗਿਆ ਦੁਬਾਰੇ।
5-4 ਸਾਲ ਪਹਿਲਾਂ? ਅੱਛਾ, ਵੀਰਾ ਆ ਗਿਆ ਵੱਡਾ?
ਹਾਂ ਹਾਂ, ਉਹੀ ਆ ਗਿਆ।
ਹਾਏ ਸ਼ੁਕਰ ਹੈ ਰੱਬਾ ਤੇਰਾ, ਤੂੰ ਮੇਰੇ ਭਰਾ ਨੂੰ ਘਰੇ ਵਾਪਸ ਮੋੜਤਾ, ਉਹਨੂੰ ਵੀ ਘਰ ਦਾ ਰਾਹ ਦਿਖਾਤਾ। ਹਾਏ ਕਿੱਥੇ ਆ? ਆ ਜਾ ਮਿਲ ਕੇ ਆਈਏ, ਕਿੱਥੇ ਆ ਆਪਣਾ?
ਲੈ, ਪਤਾ ਤਾਂ ਮੈਨੂੰ ਵੀ ਨਹੀਂ ਵੀ ਕਿੱਥੇ ਐ, ਸੁਣਦੀ ਆ ਮੈਂ ਤਾਂ ਤੇਰੇ ਮੇਰੇ ਤੋਂ।
ਕੀ ਨੇ ਸੁਣਾਤਾ ਤੈਨੂੰ ਮੰਮੀ?
ਪਤਾ ਨਹੀਂ ਭੈਣੇ, ਤੇਰੀ ਭਾਬੀ ਕਿੱਥੋਂ ਤਾਂ ਖਬਰਾਂ ਲਿਆਉਂਦੀ ਐ, ਕਿੱਥੋਂ ਨਹੀਂ ਲਿਆਉਂਦੀ, ਮੈਨੂੰ ਤਾਂ ਉਹੀ ਦੱਸ ਕੇ ਗਈ ਐ।
ਅੱਛਾ, ਮੈਂ ਪੁੱਛਦੀ ਆ ਭਾਬੀ ਨੂੰ, ਪਰ ਭਾਬੀ ਨੇ ਕਿੱਥੇ ਮੈਨੂੰ ਦੱਸਣਾ, ਉਹ ਤਾਂ ਆਪ ਉਹਦੇ ਤੇ ਇੰਨਾ ਲੱਗਦੀ ਆ, ਉਹਨੇ ਤਾਂ ਊਈਂ ਨੀ ਉਹਨੂੰ ਘਰੇ ਵੜਨ ਦੇਣਾ।
ਨਹੀਂ, ਉਹਨੂੰ ਦੱਸ ਕੇ ਗਈ ਹੋਣੀ ਉਹ ਖਬਰ ਉਹ। ਤੈਨੂੰ ਪਤਾ ਹੈਗਾ ਉਹਦੇ ਕੋਲ ਸਾਰੇ ਪਿੰਡ ਦੀ ਖਬਰ ਹੁੰਦੀ ਆ ਆਪਣੇ ਗੁਆਂਢਣ ਕੋਲੇ।
ਫਿਰ ਤਾਂ ਵੀਰੇ ਨੂੰ ਵੀ ਪੱਕਾ ਪਤਾ ਹੋਊ ਛੋਟੇ ਨੂੰ, ਹੁਣ ਉਹ ਪੁੱਛੂੰਗੀ ਵੀ ਵੱਡਾ ਵੀਰਾ ਕਿੱਥੇ ਆ, ਮੈਂ ਤਾਂ ਮਿਲ ਕੇ ਆਊਂ ਹੁਣ ਆਪਦੇ ਭਰਾ ਨੂੰ। ਹਾਏ ਮੈਂ ਤਾਂ ਉਧਰ ਹੀ ਪਈ ਸੀਗੀ, ਕਿੰਨੇ ਹੀ ਰੱਖੜੀਆਂ ਦੇ ਤਿਉਹਾਰ ਲੰਘ ਗਏ, ਮੈਂ ਕਦੇ ਵੀ ਆਪਦੇ ਭਰਾ ਦੇ ਰੱਖੜੀ ਨਹੀਂ ਬੰਨ੍ਹ ਕੇ ਦੇਖੀ।
ਨਹੀਂ, ਹਾਲੇ ਤਾਂ ਤੇਰੀ ਮੇਰੇ ਕੋਲ ਗੱਲ ਐ, ਹਾਲੇ ਤਾਂ ਤੇਰੇ ਬਾਪੂ ਨੂੰ ਨਹੀਂ ਪਤਾ, ਕੰਜਰ ਨੂੰ ਪਤਾ ਨਹੀਂ ਕੀ ਕੀ ਕੰਡੇਰ ਬੀਜੂਗਾ ਜੇ ਉਹਨੂੰ ਪਤਾ ਲੱਗ ਗਿਆ। ਉਹ ਤਾਂ ਉਹਨੂੰ ਊਈਂ ਨਹੀਂ ਦੇਖ ਕੇ ਰਾਜੀ।
ਫੇਰ ਬਾਪੂ ਕੀ ਕਰ ਦੂਗਾ? ਬਾਪੂ ਨੂੰ ਨਹੀਂ ਆਪਦਾ ਜਿਗਰ ਦਾ ਟੁਕੜਾ ਪਿਆਰਾ ਹੈ? ਕਿਹੜੇ ਪਿਓ ਮਾਂ ਪੁੱਤ ਨੂੰ ਪਿਆਰ ਨਹੀਂ ਹੁੰਦਾ?
ਨਹੀਂ, ਬਾਪੂ ਨੂੰ ਤਾਂ ਕੋਈ ਨਹੀਂ ਪਿਆਰਾ ਵੀਰ, ਇੱਕ ਤਾਂ ਆਪਦੀ ਨੂੰਹ ਪਿਆਰੀ ਐ, ਇੱਕ ਆਪਦਾ ਪੁੱਤ ਪਿਆਰਾ ਐ। ਉਹਨੂੰ ਕਿਸੇ ਨਾਲ ਕੋਈ ਪਿਆਰ ਨਹੀਂ, ਨਾ ਤੇਰੇ ਨਾਲ ਨਾ ਮੇਰੇ ਨਾਲ। ਪਤਾ ਨਹੀਂ ਕੀ ਉਹੀ ਅੱਗੇ ਦੂਹਰੇ ਪਰੌਂਠੇ ਪਕਾ ਕੇ ਦਿੰਦੀ ਐ ਉਹਦੀ ਨੂੰਹ, ਜਿਹਦੇ ਨਾਲ ਗੁਰਬਤ ਕਰਦਾ ਹੈ।
ਕੋਈ ਨਹੀਂ, ਉਦੋਂ ਮੈਂ ਬੋਲਣ ਜੋਗੀ ਹੈ ਨਹੀਂ ਸੀ, ਹੁਣ ਤਾਂ ਮੈਂ ਹੈਗੀ ਆ। ਆਪਦੇ ਵੱਡੇ ਭਰਾ ਨੂੰ ਤਾਂ ਮੈਂ ਘਰੇ ਵਾੜ ਕੇ ਹਟੂੰ, ਕੋਈ ਨਹੀਂ।
ਜੇ ਕੁਛ ਕਹਿਣ ਲੱਗਾ ਨਾ ਤੇਰਾ ਬਾਪੂ ਉਹਦੇ ਬਾਰੇ, ਝਾੜ ਦੀਂ ਬੇਸ਼ੱਕ, ਨੇੜੇ ਨਹੀਂ ਲੱਗਦਾ।
ਤੂੰ ਵੀ ਫਿਰ ਮੇਰੇ ਨਾਲ ਲੱਗੀ।
ਮੈਂ ਤਾਂ ਬਥੇਰਾ ਝਾੜ ਦੂੰ, ਮੈਨੂੰ ਕਿੱਥੇ ਚੱਲਣ ਦਿੰਦਾ ਮੇਰੀ ਉਹ, ਤੈਨੂੰ ਪਤਾ ਤਾਂ ਹੈਗਾ, ਮੈਂ ਤਾਂ ਛਿੱਤਰ ਕੱਢ ਲੈਂਦਾ ਉਹਦੀ।
ਮੇਰੀ ਗੱਲ ਸੁਣ ਬੇਬੇ, ਹੁਣ ਮਸਾਂ ਮਸਾਂ ਆਪਣਾ ਮੁੰਡਾ ਬਾਹਰੋਂ ਆ ਗਿਆ ਵਿਚਾਰਾ ਹੈ, ਆਪਾਂ ਉਹਨੂੰ ਕਿਤੇ ਵੀ ਨਹੀਂ ਜਾਣ ਦੇਣਾ, ਬਸ ਹੁਣ ਘਰੇ ਰੱਖਾਂਗੇ। ਨਾਲੇ ਲੋਕਾਂ ਦੀਆਂ ਟੀਚਰਾਂ, ਅਗਲੇ ਐਂ ਕਹਿ ਦਿੰਦੇ ਸੀਗੇ ਵੀ ਦੋ ਮੁੰਡੇ ਇੱਕ ਕੱਢ ਤਾ ਘਰੋਂ, ਲੈ ਵੀ ਇਹ ਬਰਾਬਰ ਨਹੀਂ ਰੱਖਦੇ ਆਪਦੇ ਜਵਾਕਾਂ ਨੂੰ।
ਕਿੱਥੇ ਲਾਤੀ ਮਰਿਆੜੀ? ਜੇ ਮੇਰੇ ਸਾਲੇ ਨੂੰ ਇਹਨੂੰ ਪੁੱਛ ਲਿਆ ਵੀ ਮੈਨੂੰ ਗਾਲਾਂ ਕੱਢੂ। ਆਹ ਕੱਪੜੇ ਲੀੜੇ ਨੇ ਕੰਨੇ ਹੀ ਭਾਲਦਾ, ਪੱਤ ਪੱਤ ਕਰਕੇ ਭਾਲਦਾ, ਪਤਾ ਨਹੀਂ ਮੇਰੇ ਸਾਲੇ ਦਾ।
ਬਾਪੂ ਜੀ।
ਹਾਂ, ਹਾਂ ਭਾਈ, ਹਾਂ ਭਾਈ, ਹਾਂ।
ਕੀ ਭਾਲਦੇ ਹੋ?
ਕੁਛ ਨਹੀਂ, ਇਹਦਾ ਸਮਾਨ ਸੀ ਮੇਰਾ ਕੋਈ ਇੱਥੇ। ਤਾਂ ਤੂੰ ਇੱਧਰ ਕਿਵੇਂ ਆ ਗਈ? ਅੱਗੇ ਤਾਂ ਆਈ ਨਹੀਂ ਕਦੇ, ਇੱਧਰ ਕਿਵੇਂ ਆ ਗਈ ਤੂੰ?
ਮੈਨੂੰ ਦੱਸ ਦੋ, ਮੈਂ ਦੇ ਦਿੰਦੀ ਆ ਭਾਲ ਕੇ ਸਮਾਨ।
ਨਾ, ਤੈਨੂੰ ਨਹੀਂ ਲੱਭਦਾ ਪੁੱਤ, ਉਹ ਤਾਂ ਤੇਰੀ ਤਾਂ ਬੇਬੇ ਦਾ ਧਰਿਆ ਹੋਵੇ। ਹਾਂ ਦੱਸ, ਇੱਧਰ ਕਿਵੇਂ?
ਮੈਂ ਤਾਂ ਬਾਪੂ ਜੀ ਤਾਂ ਆਈ ਤੀ।
ਹਾਂ।
ਉਧਰ ਬੇਬੇ ਬੈਠੀ ਤੀ, ਮੈਂ ਕਿਹਾ ਉਹਦੇ ਹੁੰਦੇ ਮੈਂ ਤੇਰੇ ਨਾਲ ਗੱਲ ਕਰ ਵੀ ਨਹੀਂ ਸਕਦੀ। ਉਹ ਆਪਣੇ ਵਾਲਾ ਜੱਸਾ ਨਹੀਂ?
ਕਿਹੜਾ ਜੱਸਾ?
ਉਹੀ ਜੱਸਾ।
ਹਾਂ, ਹਾਂ।
ਉਹ ਮੈਂ ਤਾਂ ਐਂ ਸੁਣਿਆ, ਕਹਿੰਦੇ ਵੀ ਪਿੰਡ ਚ ਆ ਰਿਹਾ ਦੁਬਾਰੇ।
ਹੈਂ?
ਹਾਂ, ਹਾਂ, ਵੀ ਪਿੰਡ ਚ ਆ ਗਿਆ ਦੁਬਾਰੇ ਉਹ।
ਉਹ ਪਿੰਡ 'ਚ ਮੇਰਾ ਸਾਲਾ ਐ ਕਿਵੇਂ ਵੜ ਜੂ ਮੇਰੇ ਆਉਂਦੇ? ਲੱਤ ਵੱਢ ਦੂੰ ਉਹਦੀ ਮੈਂ ਜੇ ਪਿੰਡ 'ਚ ਵੜ ਗਿਆ ਉਹ। ਤੈਨੂੰ ਕਿਹਨੇ ਕਿਹਾ ਪਿੰਡ 'ਚ ਆ ਗਿਆ ਉਹ?
ਮੈਨੂੰ ਤਾਂ ਰਾਣੀ ਦੱਸ ਕੇ ਗਈ ਤੀ, ਕਹਿੰਦੀ ਮੇਰੇ ਕੋਲ।
ਰਾਣੀ ਕੋਲੇ ਹੋਰ ਕੋਈ ਕੰਮ ਹੀ ਨਹੀਂ, ਮੇਰਾ ਸਾਲਾ ਆਹੀ ਕੰਮ ਆ ਉਹਦੇ ਕੋਲ। ਉਹਨੂੰ ਕੋਈ ਭੁਲੇਖਾ ਪੈ ਗਈ, ਉਹ ਤਾਂ ਬਹੁਤ ਡਰਦਾ, ਕਿਵੇਂ ਤਾਂ ਕੁੱਟ ਕੇ ਕੱਢਿਆ ਤੀ ਸਾਰੀ ਪੰਚਾਇਤ ਨੇ। ਨਾਲੇ ਆਪਣੀ ਕਿੰਨੀ ਥੂ ਥੂ ਹੋਈ ਤੀ, ਆਪਣੇ ਤੇ ਬਹੁਤ ਭੈੜਾ ਦਾਗ ਲੱਗਿਆ ਬੱਲਾ ਉਹ।
ਉਹ ਕਹਿੰਦੀ
ਉਦੋਂ ਦੇ ਮਾਂਜੇ ਹੋਏ ਆਪਾਂ ਹੁਣ ਤਾਈਂ ਲੋਟ ਨਹੀਂ ਹੋਏ।
ਉਹ ਕਹਿੰਦੀ ਵੀ ਮੇਰੇ ਕੋਲ ਦੀ ਲੰਘਣ ਵੇਲੇ ਵੀ ਮੈਨੂੰ ਪੁੱਠਾ ਬੋਲ ਕੇ ਗਿਆ, ਉਹੀ ਹਰਕਤਾਂ ਨੇ ਕਹਿੰਦੀ ਉਹਦੀ ਪਹਿਲਾਂ ਵਾਲੀਆਂ।
ਅੱਛਾ।
ਹਾਂ, ਮੈਂ ਬੇਬੇ ਨਾਲ ਵੀ ਗੱਲ ਕਰੀ ਤੀ।
ਹਾਂ।
ਬੇਬੇ ਤਾਂ ਖੁਸ਼ ਹੋ ਗਈ, ਕਹਿੰਦੀ ਚੱਲ ਵਧੀਆ, ਮੇਰਾ ਪੁੱਤ ਮੇਰੇ ਘਰੇ ਆ ਜਾਊਗਾ।
ਹੋਰ ਉਹਨੇ ਤਾਂ ਹੋਣਾ ਕੋਈ ਨਾ, ਆਉਣ ਦੇ ਮੈਂ ਚੋਊਂ ਤੇਲ, ਆਉਣ ਦੇ ਮੈਂ ਕੱਟੂੰ ਰੀਬਨ ਉਹਨੂੰ। ਮੇਰਾ ਸਾਲਾ ਹੈ ਕਿੱਥੇ ਫਿਰ, ਐ ਨਹੀਂ ਪਤਾ ਲੱਗਿਆ ਭਾਈ?
ਹੁਣ ਮੈਨੂੰ ਤਾਂ ਬਾਪੂ ਜੀ ਕੀ ਪਤਾ, ਮੈਂ ਤਾਂ ਘਰੇ ਬੈਠੀ ਆ। ਜਦੋਂ ਤੁਸੀਂ ਮਾੜਾ ਮੋਟਾ ਤੁਰ ਫਿਰ ਕੇ ਕਿਸੇ ਪਾਸੇ ਦੇਖ ਲਓ।
ਅੱਛਾ।
ਬਾਹਰ ਅੰਦਰ ਜਾਂ ਤਾਂ ਕਿਸੇ ਦੇ ਘਰੇ ਹੋਣਾ।
ਦੀਪਾ ਕਿੱਥੇ ਹੈ?
ਉਹ ਤਾਂ ਖੇਤ ਹੀ ਹੈਗਾ।
ਉਦੋਂ ਤਾਂ ਰੋਟੀ ਲੈ ਕੇ ਆਈ ਨਹੀਂ।
ਆਇਆ ਤੀ, ਪਤਾ ਨਹੀਂ ਦੁੱਧ ਲੈਣ ਆਇਆ ਤੀ, ਪਤਾ ਨਹੀਂ ਚਾਹ ਗੁੜ ਲੈਣ ਆਇਆ ਤੀ। ਮੈਂ ਤਾਂ ਇੱਧਰ ਕੰਮ ਜਾ ਲੱਗ ਰਹੀ ਤੀ ਕਰਨ ਰਸੋਈ ਚ, ਆਪੀ ਲਿਫਾਫੇ ਚ ਪਾ ਕੇ ਲੈ ਗਿਆ।
ਅੱਗੇ ਤਾਂ ਕਿਹੜਾ ਕਿਤੇ ਗਿਆ ਨਹੀਂ ਉਹ ਇੰਨਾ ਟਾਈਮ ਯਾਰ। ਹੈਂ?
ਮੈਨੂੰ ਨਹੀਂ ਪਤਾ ਹੈਗਾ ਕੀ ਕੰਮ ਕਰਦਾ ਖੇਤ, ਕੀ ਨਹੀਂ ਕਰਦਾ। ਘਰੇ ਤਾਂ ਕਣਕ ਪਈ ਆ ਢੋਲ ਚ ਪਾਉਣ ਵਾਲੀ, ਇੱਕ ਚ ਤਾਂ ਪਾਤੀ, ਇੱਕ ਉਹ ਪਿਆ ਦਰਵਾਜ਼ੇ 'ਚ।
ਕਣਕ ਨਹੀਂ ਪੈਂਦੀ ਢੋਲ 'ਚ ਤਾਂ ਫਿਰ ਮੈਂ ਹੁਣ ਉਹਨੂੰ ਹੀ ਪਾਊਂ। ਤੂੰ ਜਾ, ਕੋਈ ਨਾ, ਮੈਂ ਕਰਦਾ ਗੱਲ, ਤੂੰ ਜਾ ਮੱਲ, ਕੋਈ ਨਾ, ਤੂੰ ਜਾ ਕੇ ਨਾ ਜਾ। ਆਹ ਸਾਲਾ ਮੈਂ ਵੀ ਕਹਾਂ ਖੇਤ ਕਿਉਂ ਜਾਂਦਾ ਹੈ? ਗੱਲ ਤਾਂ ਫਿਰ ਇਹ ਆਈ ਹੁੰਦਾ, ਨਹੀਂ ਪਤਾ ਖੇਤ ਰੱਖੀ ਬੈਠਾ ਹੋਵੇ ਭਣੋਈ। ਵੀ ਇੱਥੇ ਤਾਂ ਕੀ ਕੁਛ ਹੋ ਕੇ ਉਹ ਮੇਰਾ ਸਾਲਿਆ ਪਿੰਡ ਚੋਂ ਕੱਢਿਆ, ਤੇਰੀ ਲੈ ਜੇ ਸ਼ਰਮ ਮੇਰਿਆ ਸਾਲਿਆ ਬੀੜੀ ਬੈਠੀ ਵਾਲਿਆ, ਦੁਬਾਰੇ ਉਹ ਫੇਰ ਆ ਗਿਆ। ਪਹਿਲਾਂ ਤਾਂ ਮੈਨੂੰ ਉਹਨੂੰ ਪੁੱਛਣ ਦੇ ਜਾ ਕੇ, ਉਹਦੀ ਮੈਂ ਲਾਵਾਂ ਤੌੜੀ।
ਇਹ ਵੀ ਬਾਹਲੇ ਖੋਰ ਹੋਏ ਪਏ ਨੇ ਦੋਏ, ਕਿਸੇ ਕੰਮ ਦੇ ਨਹੀਂ ਹੈਗੇ, ਕਿ ਜਰੇ ਪਏ ਨੇ।
ਬੇ।
ਕਿਵੇਂ ਜਰ ਦੇਖੀ, ਜਰ ਹੱਥ ਮਾਰੇ ਤੋਂ ਜਰ ਕਿਰਨ ਲੱਗ ਰਹੀ ਆ ਥੱਲੇ।
ਜੇ ਨਹੀਂ ਕਿਸੇ ਕੰਮ ਦੇ ਹੈਗੇ, ਇਹਨਾਂ ਨੂੰ ਕਟਾ ਕੇ ਇੱਕ ਲਿਆਉਣੇ ਆ ਵਧੀਆ, ਇਹਨਾਂ ਨਾਲ ਟੱਕਰਾਂ ਮਾਰੀ ਜਾਈਂ, ਦੇਖੀਂ ਕਿਵੇਂ ਜਰ ਨਾ ਖਾਧੇ ਪਏ, ਨਾ ਇਹ ਹਵਾ ਦੇਣ ਚੱਜ ਨਾਲ।
ਉਹ ਫਿਰ ਹੁਣ ਉਹ ਤਾਈਆਂ ਤਾਂ ਬਾਹਰੇ ਕੱਢੇ ਨੇ ਇਹਨਾਂ ਨੂੰ, ਮੈਂ ਦੋਵਾਂ ਨੂੰ ਦੇ ਆਵਾਂਗੇ, ਇੱਕ ਲੈ ਲਾਂਗੇ ਕੋਈ ਨਾ ਦੇਖ ਕੇ ਜੇ।
ਦੇਖ ਤਾਂ ਲੈ ਕਿਵੇਂ ਇਹ ਚ ਵਿੰਗ ਵਲ ਪੈ ਰਹੇ ਨੇਗੇ।
ਇਹਦੇ ਕਿਹੜੀ ਦੇਖੀ ਆ, ਬੈਮੀਆਂ ਦੇ ਬੁੜੇ ਵਰਗਾ ਨੀ ਲੱਗਦਾ ਹੈਗਾ ਜਮਾਂ। ਹਿੱਲਿਆ ਜਾ।
ਹਾਂ ਵੇ, ਉਹਦੇ ਵਰਗੇ। ਵੀ ਸੱਚ, ਮੈਂ ਤਾਂ ਤੈਨੂੰ ਦੱਸਣਾ ਹੀ ਭੁੱਲ ਗਈ।
ਹਾਂ।
ਮੇਰੇ ਤਾਂ ਗੱਲ ਯਾਦ ਆ ਗਈ।
ਕੀ?
ਘਰੇ ਆ ਕੇ ਮੈਂ ਵੀ ਕੰਮਾਂ 'ਚ ਲੱਗ ਗਈ, ਤੈਨੂੰ ਦੱਸਣਾ ਹੀ ਮੇਰੇ ਤਾਂ ਦਿਮਾਗ 'ਚੋਂ ਨਿਕਲ ਗਿਆ।
ਕੀ?
ਵੀ ਉਹਨਾਂ ਦਾ ਉਹ ਕਲੱਛਣਾ, ਉਹ ਲੁੱਚਾ ਜੱਸਾ ਮਿਲਿਆ ਤੀਗਾ, ਜੱਸਾ ਆ ਗਿਆ ਪਿੰਡ 'ਚ।
ਉਹ ਮਰੀ ਜਾਂਦੇ ਆ ਜਬਲੀਆਂ, ਉਹ ਕਿੱਥੋਂ ਆ ਜੂਗਾ? ਉਹਦੇ ਨਾਲ ਪਹਿਲਾਂ ਥੋੜੀ ਬਣੀ ਐ, ਪਿੰਡ 'ਚ ਕਿਵੇਂ ਪੈਰ ਰੱਖ ਦੂੰ, ਮਰਨਾ ਉਹਨੇ।
ਮੇਰਾ ਤਾਂ ਦਿਮਾਗ ਹੱਲਿਆ ਹੋਇਆ ਨਾ, ਮੈਂ ਤਾਂ ਉਹੀ ਬੋਲੂੰਗੀ। ਰਾਸਤੇ 'ਚ ਮਿਲਿਆ ਤੀ ਮੈਨੂੰ ਸਵੇਰੇ ਜਦ ਮੈਂ ਜਾ ਰਹੀ ਤੀਗੀ।
ਪਹਿਲਾਂ ਮੇਰੀ ਤਾਂ ਸੁਣ ਲੈ, ਧੁੱਪ ਦਾ ਟਾਈਮ ਹੈ, ਤੈਨੂੰ ਭੁਲੇਖਾ ਪੈ ਗਿਆ ਹੋਊਗਾ, ਬੰਦੇ ਦਾ ਦਿਮਾਗ ਚਕਰਾ ਜਾਂਦਾ, ਇੰਨਾ ਧੁੱਪ ਪੈ ਰਹੀ ਐ ਇਸ ਟਾਈਮ।
ਬੰਦੇ ਦਾ ਭੁਲੇਖਾ ਪੈ ਜਾਊਗਾ, ਉਹਦੀਆਂ ਗੱਲਾਂ ਦਾ, ਉਹਦਾ ਲੁੱਚਪਣੇ ਦਾ ਭੁਲੇਖਾ ਨਹੀਂ ਪੈਂਦਾ ਹੁੰਦਾ। ਬਥੇਰੀਆਂ ਟਿੱਚਰਾਂ ਕਰਦਾ ਤੀਗਾ, ਲੁੱਚਪਣਾ ਕਰਦਾ ਤੀ ਉਹ ਮੇਰੇ ਨਾਲ, ਉਹੀ ਗੱਲਾਂ ਬੋਲਦਾ ਤੀ ਜਿਹੜੀਆਂ ਪਹਿਲਾਂ ਬੋਲਦਾ ਹੁੰਦਾ ਤੀ, ਲੰਘਣ ਨਹੀਂ ਦਿੰਦਾ ਤੀ ਕਿਸੇ ਜਨਾਨੀ ਨੂੰ ਬੀਹੀ ਚੋਂ।
ਅੱਛਾ।
ਹਾਂ, ਨਾਲੇ ਕੁੜਤਾ ਚਾਦਰਾ ਪਾਈ ਫਿਰਦਾ ਤੀਗਾ, ਪਹਿਲਾਂ ਤਾਂ ਪੈਂਟ ਸ਼ਰਟ ਪਾ ਕੇ ਰਹਿੰਦਾ ਹੁੰਦਾ ਤੀ ਪੜ੍ਹੇ ਲਿਖਿਆ ਵਾਂਗੂ।
ਕੁੜਤਾ ਚਾਦਰਾ?
ਹਾਂ।
ਫੇਰ ਤੇਰੀ ਗੱਲ ਮੈਨੂੰ ਲੱਗਦਾ ਸੱਚੀ ਐ।
ਕਿਵੇਂ?
ਹੁਣ ਤੂੰ ਐ ਪੁੱਛ ਵੀ ਕਿਵੇਂ?
ਹਾਂ, ਕਿਵੇਂ?
ਭੁਲੇਖਾ ਮੈਨੂੰ ਵੀ ਉਹਦਾ ਪਿਆ। ਮੈਂ ਗਿਆ ਖੇਤ।
ਹਾਂ।
ਇਹਨਾਂ ਦੇ ਆਪਣੀ ਢੋਲੀ ਪਈ ਸੀ, ਮੈਂ ਚੱਲ ਮੈਂ ਫੜ ਲਿਆਉਣਾ ਕੁਛ, ਮੈਨੂੰ ਲਾਣੇਦਾਰ ਨੇ ਕਹੀ ਤਾਂ ਸੀ ਇਹਨਾਂ ਦੇ ਨੇ ਵੀ ਯਾਰ ਆਪਣੇ ਵੀ ਮਾਰੀ ਖੇਤ ਗੇੜਾ, ਉਹ ਢਿੱਲਾ ਜਿਹਾ ਹੋ ਰਿਹਾ ਸੀ, ਮੈਂ ਚੱਲ ਮੈਂ ਵਗ ਜੂ। ਜਦੋਂ ਮੈਂ ਗਿਆ ਢੋਲੀ ਲੈਣ, ਦੀਪਾ ਭੱਜ ਕੇ ਗੇਟ ਦੇ ਮੂਹਰੇ ਹੋ ਗਿਆ। ਮੈਨੂੰ ਕਹਿੰਦਾ, ਹਾਂ ਢੋਲੀ ਆਪਣੀ, ਕਹਿੰਦਾ ਯਾਰ ਕੱਲ ਨੂੰ ਲੈ ਜੀਂ, ਪਰਸੋਂ ਨੂੰ ਲੈ ਜੀਂ। ਹਾਂ ਯਾਰ ਕਮਾਲ ਆ, ਮੈਨੂੰ ਥੋੜਾ ਸ਼ੱਕ ਜਿਹਾ ਹੋਇਆ, ਮੈਂ ਪਹਿਲਾਂ ਦੇਖ ਲਿਆ ਤੇ ਮੈਨੂੰ ਬੰਦਾ ਲੱਗਿਆ ਵੀ ਇੱਕ ਹੋਰ ਹੈਗਾ ਉੱਥੇ। ਉਹਨੇ ਫੇਰ ਮੈਂ ਆਖਿਆ, ਮੈਂ ਬਾਹਰ ਨਿਕਲ ਚੱਲ ਅੰਦਰ ਤਾਂ ਚੱਲੀਏ। ਮੈਂ ਯਾਰ ਪਾਣੀ ਤਾਂ ਪੀ ਲਾਂ ਤੌੜੇ ਚੋਂ।
ਹਾਂ।
ਮੈਨੂੰ ਕਹਿੰਦਾ ਨਾ ਨਾ ਬਈ, ਸਾਡੇ ਤਾਂ ਕਹਿੰਦਾ ਤੌੜਾ ਹੀ ਨਹੀਂ ਹੈਗਾ ਉਰੇ, ਜਮਾਂ ਹੀ ਮੁੱਕਰ ਗਿਆ। ਮੇਰੇ ਹਿਸਾਬ ਨਾਲ ਉਹ ਬੰਦਾ ਕੋਠੇ ਜਾ ਉਹਨਾਂ ਦੇ ਜਾ।
ਫਿਰ ਇਹੀ ਗੱਲ ਹੋਣੀ। ਮੈਂ ਤਾਂ ਫਿਰ ਕੰਮ ਤਾਂ ਗਈ ਨਹੀਂ ਹੈਗੀ, ਤੈਨੂੰ ਹੁਣ ਕੀ ਦੱਸਾਂ। ਫਿਰ ਜਦੋਂ ਉਹ ਮਿਲ ਗਿਆ ਮੈਨੂੰ, ਮੈਂ ਸਿੱਧਾ ਪ੍ਰੀਤੋ ਲਵੇ ਗਈ ਤੀ। ਉਹ ਤਾਂ ਆਪ ਕਹਿੰਦੀ ਤੀ, ਕਹਿੰਦੀ ਘਰੇ ਨਹੀਂ ਹੈਗਾ, ਫਿਰ ਉੱਥੇ ਹੀ ਰਹਿੰਦਾ ਹੋਣਾ, ਤਾਂ ਹੀ ਤਾਂ ਫਿਰ ਜੇ ਘਰੇ ਹੁੰਦਾ ਫਿਰ ਉਹ ਕਹਿ ਦਿੰਦੀ, ਮੈਨੂੰ ਤਾਂ ਸਾਰੀ ਗੱਲ ਦੱਸਦੀ ਆ ਉਹ, ਪਹਿਲਾਂ ਹੀ ਦੱਸ ਦਿੰਦੀ ਵੀ ਜੱਸਾ ਆ ਗਿਆ।
ਉਹ ਤਾਂ ਜੇ ਬੰਦਾ ਪਿੰਡ ਦੇ ਵਿੱਚ ਆ ਗਿਆ, ਬਹੁਤ ਮਾੜਾ ਬੰਦਾ ਉਹ।
ਇਹ ਤਾਂ ਗੱਲ ਹੈਗੀ ਆ, ਮੈਨੂੰ ਤਾਂ ਆਪ ਡਰ ਜਾਗਾ ਉਹਦਾ।
ਹੁਣ ਤੂੰ ਮੇਰੀ ਗੱਲ ਸੁਣਾ।
ਹਾਂ।
ਮੈਂ ਉਹਨਾਂ ਦੇ ਬੁੜੇ ਲਵੇ ਜਾਣਾ, ਮੈਂ ਤਾਂ ਉਹਦੇ ਲਵੇ ਕਰਦਾ ਗੱਲ, ਠੀਕ ਹੈ? ਉਹਦੇ ਮੈਂ ਭਰਦਾ ਕੰਨ, ਕੱਲ ਕਲਾ ਨੂੰ ਉਹ ਪਿੰਡ ਚ ਆ ਗਿਆ, ਦੁਖੀ ਕਰੂ ਆਪਾਂ ਨੂੰ ਉਹ।
ਉਹੀ ਤਾਂ ਗੱਲ ਹੈ, ਸਭ ਤੋਂ ਜ਼ਿਆਦਾ ਤਾਂ ਉਹ ਮੇਰੇ ਤੇ ਹੀ ਲੱਗਦਾ ਹੈਗਾ ਆ। ਹੁਣ ਵੀ ਆਉਣ ਸਾਰ ਪਹਿਲਾਂ ਮੈਨੂੰ ਇਹ ਲੱਗ ਗਿਆ ਟਿੱਚਰਾਂ ਕਰਨ, ਪਤਾ ਨਹੀਂ ਮੈਂ ਹੀ ਦਿਖਦੀ ਆ ਉਹਨੂੰ।
ਤੇਰੇ ਚ ਘਾਟ ਇਹ ਹੈ, ਤੂੰ ਖੜਦੀ ਨਹੀਂ ਹੈਗੀ, ਹਰੇਕ ਥਾਂ ਤਾਂ ਫਿਰੀ ਜਾਂਦੇ, ਮੂਹਰੇ ਹੋ ਗਏ, ਇੱਧਰ ਬਾਗੀ, ਇੱਧਰ ਬਾਗੀ। ਅਗਲਾ ਹੋਰ ਕੀ ਕਰੂ, ਛੇੜੂਗਾ ਹੀ।
ਤੈਨੂੰ ਦੱਸ ਕੇ ਤਾਂ ਗਈ ਤੀ ਵੀ ਮੈਂ ਸ਼ਹਿਰ ਜਾ ਕੇ ਆਉਣਾ, ਮੈਂ ਤਾਂ ਉਹ ਵੀ ਨਹੀਂ ਕੰਮ ਬਣਿਆ ਹੈਗਾ, ਆਹੀ ਬਾਲ ਲਈ ਫਿਰਦੀ ਆਂਗੀ, ਸਟੇਟ ਵੀ ਨਹੀਂ ਹੋਏ ਹੈਗੇ।
ਚੱਲ ਮੇਰੀ ਗੱਲ ਸੁਣ, ਮੈਂ ਉਹਦੇ ਬੁੜੇ ਕੋਲੇ ਕਰਦਾ, ਉਹਦੇ ਭਰਦਾ ਕੰਨ ਵੀ ਉਹ ਪਿੰਡ ਚ ਐਂਟਰੀ ਨਾ ਕਰ ਜੇ।
ਹਾਂ, ਇਹ ਤਾਂ ਗੱਲ ਹੈਗੀ ਆ, ਜੇ ਉਹਨੂੰ ਪਤਾ ਲੱਗ ਗਿਆ ਤਾਂ ਮਿੰਟ ਲਾਊਗਾ ਉਹਨੂੰ ਕੱਢਣ ਨੂੰ।
ਤੂੰ ਮੇਰੀ ਗੱਲ ਸੁਣ, ਤੂੰ ਘਰੇ ਇਹਨਾਂ ਦੇ ਭਖਾ ਕੇ ਰੱਖ ਬੈੱਡ ਉਧਰ ਬੁੜੀਆਂ ਕਨੀ, ਮੈਂ ਬੰਦੇ ਵਾਲੀ ਸਾਈਡ ਲਾਉਣਾ ਉਂਗਲ, ਠੀਕ ਹੈ?
ਚੱਲ ਠੀਕ ਹੈ, ਪ੍ਰੀਤ ਨਾਲ ਤਾਂ ਮੈਂ ਗੱਲ ਕਰਿਆ ਹੀ ਤੀ, ਹੁਣ ਬੁੜੀ ਨਾਲ ਮੈਂ ਕੀ ਗੱਲ ਕਰਾਂ, ਉਹ ਤਾਂ ਉਹੀ
ਗੱਲ ਪੈ ਜੂਗੀ। ਬੁੜੀ ਜੀ ਨੂੰ ਤਾਂ ਲੋੜ ਹੀ ਨਹੀਂ ਛੇੜਨ ਦੀ, ਤੂੰ ਪ੍ਰੀਤ ਨਾਲ ਰੱਖ ਗੱਲ ਇੱਕ, ਬਸ ਲੋੜ ਹੀ ਨਹੀਂ।
ਪ੍ਰੀਤ ਨੂੰ ਉਂਗਲ ਲਾਈ ਮੈਂ, ਉਹ ਆਪੇ ਸਾਂਭ
ਲੂਗੀ। ਉਹ ਆਪੇ ਕਹੂਗੀ ਅਸੀਂ ਘਰੇ ਵੜਨ ਨਹੀਂ ਦਿੰਦੇ, ਫਿਰ ਰਹੂ ਕਿੱਥੇ?
ਚੱਲ ਫਿਰ ਹੁਣ ਗੱਲਾਂ ਗੱਲਾਂ ਚ ਕਾਹਨੂੰ ਟਾਲ ਦਾਂਗਾ, ਇਹਨਾਂ ਨੂੰ ਕਟਾ ਕੇ ਨਵਾਂ ਕੂਲਰ ਲੈ ਆਈ ਮੈਂ ਤਾਂ ਬਚਾਓ।
ਏਸੀ ਲਵਾ ਦੂੰ ਤੈਨੂੰ, ਤੂੰ ਗੱਲਾਂ ਕਿਹੜੀਆਂ ਕਰਦੀ ਆ, ਟੈਨਸ਼ਨ ਨਾ ਲੈ।
ਇਹ ਤਾਂ ਹਵਾ ਵੀ ਨਹੀਂ ਲੱਗਦੀ ਚੱਜ ਨਾਲ, ਤੈਨੂੰ ਪਤਾ ਵੀ ਗਰਮੀ ਚ ਫਿਰ ਰੰਗ ਕਾਲਾ ਹੋ ਜਾਂਦਾ ਬਾਹਲਾ ਜ਼ਿਆਦਾ।
ਏਸੀ ਲਵਾ ਦਾਂਗੇ, ਚੁਕਾ ਦਾਂਗੇ ਬਸ। ਅੱਜ ਨੇੜੇ ਤੇ ਧਰਾ ਦੂੰਗਾ।
ਠੀਕ ਹੈ।
ਚੰਗਾ।
ਰੋਟੀ ਖਾਣੀ ਹੈ, ਰੋਟੀ ਦਾ ਮੈਨੂੰ ਚੱਕਰ ਨਹੀਂ।
ਤੂੰ ਕਿਉਂ ਖੜ ਗਈ? ਨਾਲੇ ਕਿੰਨੇ ਟਾਈਮ ਬਾਅਦ ਮੇਰਾ ਵੀਰਾ ਆਇਆ, ਉਹਨੂੰ ਵਿਚਾਰੇ ਨੂੰ ਖੇਤ 'ਚ ਹੀ ਰੋਟੀਆਂ ਖਵਾਈ ਜਾਂਦਾ ਲਿਆ ਲਿਆ ਕੇ, ਮੈਨੂੰ ਤੇਰੇ ਤੇ ਗੁੱਸਾ ਚੜੀ ਜਾਂਦਾ।
ਮੈਨੂੰ ਤਾਂ ਇੰਨੀ ਖੁਸ਼ੀ ਹੈ, ਮੇਰਾ ਭਾਈ ਆ ਗਿਆ, ਚੱਲ ਮੇਰਾ ਬਰਾਬਰ ਦਾ ਕੰਮ ਤਾਂ ਮੇਰੇ ਨਾਲ।
ਵੇ ਚੱਲ ਹੁਣ ਦੱਸ ਤਾਂ ਦੇ ਕਿੱਥੇ ਕਾ ਹੈ?
ਆਪਣੇ ਕੋਠੇ 'ਚ ਹੀ ਅੰਦਰ, ਉੱਥੇ ਰੱਖ ਰੱਖਿਆ ਪਰਦੇ ਨਾਲ ਮੈਂ। ਆ ਜਾ।
ਵੇ ਦੱਸ ਦੇ ਕਿੱਥੇ ਆ, ਹੁਣ ਗੋਡੇ ਰਹਿ ਗਏ ਮੇਰੇ ਤਾਂ।
ਆ ਜਾ। ਉਹ ਸੀ।
ਨੀ ਮੈਂ ਮਰ ਜਾਂ।
ਵੀਰੇ।
ਨੀ ਮੇਰੇ ਪੁੱਤ।
ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕਿਵੇਂ ਐ?
ਇੱਧਰ ਤਾਂ ਮਿਲ ਲੈ ਮਨਪ੍ਰੀਤ ਆਪਣੀ।
ਵੇ ਮੈਂ ਤਾਂ ਤਰਸ ਗਈ ਸੀ।
ਉਹ ਲੈ।
ਅਕਾਲ ਵੀਰੇ।
ਸਤਿ ਸ੍ਰੀ ਅਕਾਲ, ਕਿਵੇਂ ਐ?
ਵਧੀਆ, ਤੂੰ ਦੱਸ।
ਵਧੀਆ। ਲੈ ਨਿੱਕੀ ਜੀ ਹੁੰਦੀ ਸੀ ਹਨਾ ਇਹ।
ਤੈਨੂੰ ਯਾਦ ਨਹੀਂ ਆਉਂਦੀ ਸੀ ਆਪਦੀ ਭੈਣ ਦੀ? ਕਿੱਥੇ ਗਿਆ ਸੀ ਤੂੰ ਘਰ ਛੱਡ ਕੇ?
ਉਹ ਯਾਦ ਕਾਹਨੂੰ ਨਹੀਂ ਆਉਂਦੀ ਸੀ, ਜੇ ਯਾਦ ਨਾ ਆਉਂਦੀ ਹੁੰਦੀ ਫਿਰ ਇੱਥੇ ਨਾ ਆਉਂਦਾ। ਲੈ ਹੁਣ ਤੇਰਾ ਵੀਰਾ ਆ ਗਿਆ, ਕਿਤੇ ਨਹੀਂ ਜਾਂਦਾ, ਤੂੰ ਟੈਨਸ਼ਨ
ਨਾ ਮੈਨੂੰ ਐਂ ਦੱਸ, ਤੇਰੀ ਮਾਂ ਬਿਨਾਂ ਤੇਰਾ ਇੱਥੇ ਕਿਵੇਂ ਜੀ ਲੱਗਿਆ?
ਉਹ ਬੇਬੇ, ਜਿਵੇਂ 3 ਸਾਲ ਪਹਿਲਾਂ ਲੱਗ ਗਿਆ ਉਵੇਂ ਹੁਣ ਲੱਗ ਗਿਆ। ਉਦੋਂ ਨਹੀਂ ਤੈਨੂੰ ਦੀਂਦਾ ਸੀ ਮੈਂ?
ਮਾਂ ਤਾਂ ਮਾਂ ਹੀ ਹੁੰਦੀ ਹੈ।
ਕਿੰਨੇ
ਪਿਓ ਦਾ ਦਿਲ ਤਕੜਾ ਹੁੰਦਾ ਹੈ, ਮਾਂ ਦਾ ਦਿਲ ਮਾੜਾ ਹੁੰਦਾ ਹੈ।
ਉਹ ਪਿਓ ਦੀ ਤਾਂ ਗੱਲ ਹੀ ਨਾ ਕਰ ਤੂੰ ਮੇਰੇ ਕੋਲੇ।
ਹੋਰ ਕਿਹਦੀ ਗੱਲ ਕਰਾਂ?
ਕਿੰਨੇ ਦਿਨਾਂ ਬਾਅਦ ਆਇਆ ਹੁਣ ਤਾਂ।
ਉਹ ਹਾਲੇ ਤਾਂ ਭਾਖਣ ਤੋਂ ਖੜ ਜਾ।
ਚੱਲ ਕੋਈ ਨਾ, ਆਜੋ ਬਹਿ ਜਾਓ, ਬਹਿ ਜਾਓ, ਆਜੋ, ਆ ਜਾ, ਬਹਿ ਜਾ ਮਣੀ, ਉਰੇ ਬਹਿ ਜਾ।
ਨਾ ਇੰਨਾ ਚਿਰ ਤੂੰ ਕਿੱਥੇ ਰਿਹਾ?
ਇੰਨਾ ਚਿਰ ਕਿੱਥੇ ਰਿਹਾ? ਐਂ ਰਿਹਾ, ਘੋਟੇ ਨਾਲ ਟਰੱਕ ਤੇ ਵਗ ਜਾਂਦਾ ਸੀ।
ਹਾਂ।
ਹਾਂ ਕੀ, ਬਸ ਉਧਰ ਨੂੰ ਚੱਲਦੇ ਸੀ ਬੰਬੇ ਕਹਾਟੀ ਕਣੀ।
ਤੈਨੂੰ ਦਿਸਦਾ ਨਹੀਂ? ਤਾਂ ਹੀ ਤਾਂ ਕਿੰਨਾ ਬਦਲਿਆ ਪਿਆ, ਦੇਖ ਤਾਂ ਸਹੀ, ਸਿਆਣ ਚ ਆਉਂਦਾ ਵੀ ਉਹੀ ਜੱਸਾ ਹੈ।
ਦੇਖ ਲੈ, ਡੱਕੇ ਵਰਗਾ ਹੋ ਗਿਆ, ਕਿਹਾ ਜਾਤੀ ਝੋਟੇ ਵਰਗਾ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਆ ਹੁਣ ਤੁਹਾਡੇ ਘਰੋਂ ਆਉਂਦਾ ਉਹ ਲੈ, ਤੁਹਾਡੇ ਘਰੋਂ, ਆਪਣੇ ਘਰੋਂ ਆਉਂਦਾ ਤਾਂ ਹੈਗਾ ਦੁੱਧ ਦਹੀਂ।
ਹੁਣ ਸੋਡੇ ਘਰੋਂ ਹੋ ਗਏ ਵੀ ਅਸੀਂ ਹੁਣ ਸੋਡੇ ਹੋ ਗਏ ਹੈਂ। ਦੇਖ ਲੈ ਕਿਵੇਂ ਕਮਾਲ ਕਰਦਾ, ਮਾਂ ਨੂੰ ਕਿਵੇਂ ਕਹਿੰਦਾ ਸੋਡੇ ਘਰੋਂ।
ਜਿੰਨੀ ਬੇਇੱਜ਼ਤੀ ਕਰਕੇ ਬਾਪੂ ਨੇ ਕੱਢਿਆ ਸੀ ਨਾ, ਸੋਡਾ ਹੀ ਹੋ ਗਿਆ ਉਹ।
ਪੁੱਤ, ਇਹ 'ਚ ਮੇਰਾ ਕੀ ਕਸੂਰ ਹੈ? ਇਹ 'ਚ ਤੇਰੇ ਬਾਪੂ ਦਾ ਕਸੂਰ ਹੈ। ਮਾਂ ਕਦੇ ਪੁੱਤ ਨੂੰ ਦੂਰ ਨਹੀਂ ਕਰ ਸਕਦੀ, ਪਿਓ ਕਰ ਸਕਦਾ ਹੈ।
ਕਸੂਰ ਤੇਰਾ ਇਹੀ ਹੈ ਵੀ ਲੋਕਾਂ ਦੀਆਂ ਤੀਵੀਆਂ ਵਾਂਗੂ ਤੈਂ ਉਹ ਥੱਲੇ ਨਹੀਂ ਲਾ ਕੇ ਰੱਖਿਆ। ਜੇ ਆਉਂਦੀ ਹੈ ਵਿਆਹ ਤੋਂ ਆਉਂਦੀ, ਉਹਦੇ ਤਿੰਨ ਮਾਰਦੀ ਸਿਰ 'ਚ ਜੋੜੇ ਦੇਖਾਂ ਬੋਲ ਜਾਂਦਾ ਉਹ।
ਜੱਸੇ ਠੰਡਾ ਠੰਡਾ, ਜੱਸੇ।
ਓ ਤੂੰ ਤਾਂ ਠੰਡਾ ਹੀ ਐ ਸਰਵਾਲਿਆ, ਤਾਂ ਹੀ ਆਹ ਦਿਨ ਕੱਢਣ ਲੱਗ ਰਿਹਾ।
ਬੀਬੀ ਹੈ, ਬੀਬੀ ਹੈ, ਠੰਡਾ ਰਿਹਾ ਕਰ।
ਤੈਨੂੰ ਪਤਾ ਹੀ ਹੈ।
ਬੋਲੀਦਾ ਹੁੰਦਾ, ਚੀਕੀ ਜਾਣਾ, ਹੌਲੀ ਬੋਲ ਪਾ।
ਜੇ ਕੋਈ ਚੱਜ ਦੀ ਗੱਲ ਕਹਿੰਦਾ ਮੈਂ ਜੁੱਤੀ ਕੱਢ ਲੈਂਦਾ ਹੈ। ਕਿਵੇਂ ਬੋਲਾਂ ਮੈਂ?
ਜੁੱਤੀ ਕੱਢ ਲੈਂਦਾ।
ਸਿਰ ਕਟਾਉਣ ਤੋਂ ਮੈਂ ਡਰਦੀ ਆ।
ਛੋਡੀ ਉਹ ਯਾਰ ਮਨਪ੍ਰੀਤ, ਇਹਨਾਂ ਦੀ ਕੁੱਟਣ ਜਾਣਦੇ ਨੇ ਉਹ ਸਿਰ, ਪਿੰਡ ਦੇ ਕਿਸੇ ਸਾਹਮਣੇ ਚੂੰ ਨਹੀਂ ਕੱਢਦੇ ਉਹ।
ਚੱਲ ਫਿਰ ਹੁਣ ਮੰਮੀ ਕੀ ਕਰੇ, ਡਾਂਗ ਮਾਰੇ ਉਹਨਾਂ ਦੇ ਸਿਰ 'ਚ? ਇਹਦਾ ਕਿਹੜਾ ਵਿਚਾਰੀ ਦਾ ਵੱਸ ਚੱਲਦਾ ਹੈ? ਨਾਲੇ ਹੁਣ ਤੂੰ ਸਾਰੀਆਂ ਪੁਰਾਣੀਆਂ ਗੱਲਾਂ ਭੁੱਲ ਜਾ। ਦੇਖ, ਮੈਂ ਕਦੋਂ ਦੀ ਨਾਨਕੇ ਰਹਿੰਦੀ ਸੀ, ਆਪਾਂ ਦੋਨੇ ਭੈਣ ਭਾਈ ਮਿਲੇ ਨਹੀਂ ਹੈਗੇ ਕਦੋਂ ਦੇ। ਹੁਣ ਤੂੰ ਐਂ ਕਰ, ਘਰੇ ਚੱਲ।
ਚਲੋ ਘਰੇ ਚੱਲੀਏ।
ਘਰੇ ਨਹੀਂ ਬਾਈ ਆਪਾਂ ਜਾਂਦੇ, ਠੀਕ ਹੈ? ਤੂੰ ਨਾ ਮੈਨੂੰ ਇੱਥੇ ਆ ਕੇ ਮਿਲ ਗਈ ਤਾਂ ਠੀਕ ਹੈ, ਜੇ ਕਦੇ ਤੇਰਾ ਦਿਲ ਹੌਲਾ ਹੋਇਆ ਕਰੂ ਇੱਥੇ ਆ ਕੇ ਮਿਲ ਜਾ ਕਰੀਂ ਕਮਲੀਏ।
ਹੱਦ ਹੋ ਗਈ ਤੇਰੇ ਵਾਲੀ, ਤੈਨੂੰ ਇੱਥੇ ਬੈਠੇ ਨੂੰ ਲੰਗਰ ਮਿਲੀ ਜਾਂਦੇ ਨਾ, ਤਾਂ ਨਹੀਂ ਤੇਰਾ ਘਰੇ ਜਾਣ ਨੂੰ ਜੀ ਕਰਦਾ।
ਹੁਣ ਖੇਤਾਂ 'ਚ ਕੁੜੀ ਆਇਆ ਕਰੂਗੀ ਆਪਣੀ।
ਨਾ ਪੁੱਤ, ਚੱਲ ਮੇਰੇ ਨਾਲ ਘਰੇ ਚੱਲ। ਮੈਂ ਲੈਣ ਆਈ ਆਂ ਤੈਨੂੰ।
ਬੇਬੇ, ਨਹੀਂ ਜਾਂਦਾ ਘਰੇ।
ਕਿਉਂ ਨਹੀਂ ਜਾਂਦਾ?
ਫਿਰ ਤੇਰੀ ਰੋਟੀ ਵੀ ਨਹੀਂ ਆਉਂਦੀ ਖੇਤ, ਭੁੱਖਾ ਮਰੀ।
ਓ ਯਾਰ ਮਨਪ੍ਰੀਤ, ਗੱਲ ਉਹ ਨਹੀਂ ਹੈਗੀ। ਜੇ ਬਾਪੂ ਦੀ ਧੌਣ 'ਚ ਇੱਕ ਕਿੱਲਾ ਲਾ ਕੇ ਰੱਬ ਨੇ ਭੇਜਿਆ ਨਾ, ਮੈਂ ਵੀ ਮੁੰਡਾ ਉਸੇ ਦਾ, ਮੇਰੇ 'ਚ ਦੋ ਲਾਏ ਨੇ ਰੱਬ ਨੇ। ਮੈਂ ਨਹੀਂ ਜਾਂਦਾ। ਜਿੱਦਾਂ ਜੱਟ ਨੇ ਆਪਦੀ ਕੋਠੀ ਪਾ ਲਈ, ਉੱਦੇ ਲੱਗ ਜਾਂਗੇ ਰਹਿਣ।
ਬੇ ਪੁੱਤ, ਮੇਰੀ ਗੱਲ ਸੁਣ ਲੈ, ਮੈਥੋਂ ਤਾਂ ਨਹੀਂ ਨਿਕਲਿਆ, ਉਹੀ ਧੌਣ ਚੋਂ ਕਿੱਲਾ ਫਿਰ ਤੂੰ ਕੱਢ ਦੇ।
ਮੈਂ ਤਾਂ ਕੱਢਣ ਓਏ ਮੈਂ ਤਾਂ ਕੱਢਣ ਨੂੰ ਕਦੋਂ ਦਾ ਫਿਰਦਾ, ਜੇ ਹੱਥ ਚੱਕ ਲਿਆ ਐਂ ਕਹਿਣਗੇ ਲੋਕ ਵੀ ਪਿਓ ਕੁੱਟਤਾ।
ਜੰਮੇ ਹੋਏ ਹੁੰਦੇ ਨੇ।
ਪਿਓ ਪੁੱਤੀ ਵੈਰੀ ਬਣੇ ਖੜੇ ਹੋ ਇੱਕ ਦੂਜੇ ਦੇ। ਘਰੇ ਵਗ ਚੱਲ ਤੂੰ ਸਹੀ ਸਲਾਮਤ ਚੁੱਪ ਕਰਕੇ, ਐਵੇਂ ਇੱਥੇ ਬੈਠਾਂਗਾ।
ਮੈਂ ਨਹੀਂ ਘਰੇ ਜਾਂਦਾ, ਮੇਰੇ ਬਾਪੂ ਕਰਕੇ ਮੇਰਾ ਤਾਂ ਜੀ ਨਹੀਂ ਕਰਦਾ ਘਰੇ ਵੜਨ ਨੂੰ ਭਾਈ।
ਬੇ ਪੁੱਤ, ਮੈਂ ਕਿਹਨੂੰ ਕਹਾਂ? ਨਾ ਤੇਰੇ ਬਾਪੂ ਨੂੰ ਕਹਿਣ ਜੋਗੀ, ਨਾ ਤੈਨੂੰ ਕਹਿਣ ਜੋਗੀ। ਹੈਂ, ਪੁੱਠੇ ਕੰਮ ਤੈਂ ਬਥੇਰੇ ਕਰੇ ਨੇ, ਤੈਂ ਕੋਈ ਕਮੀ ਨਹੀਂ ਛੱਡੀ ਸਾਨੂੰ ਬੇਸ਼ਰਮੀ ਦਵਾਉਣ ਵਾਲੀ।
ਬੇਸ਼ਰਮੀ ਦਵਾਉਣ ਯਾਰ, ਬੇਸ਼ਰਮੀ ਦਵਾਉਣ ਨੂੰ ਮੈਂ ਕਿਹੜਾ ਕਿਸੇ ਦੀ ਕੱਢ ਲਿਆ ਹੈਂ? ਲੋਕਾਂ ਦੀਆਂ ਗੱਲਾਂ ਤੇ ਯਕੀਨ ਕਰਨਾ ਕਰੀ ਜਾਓ।
ਲੈ ਆਹ ਕੁਛ ਆਉਂਦਾ ਇਹਨੂੰ ਕੰਜਰ।
ਕੱਢਣ ਵਾਲੀ ਕੋਈ ਕਸਰ ਰਹਿ ਗਈ ਤੀ ਜਦ ਤੇਰੇ ਬਾਪ ਨੂੰ ਲੋਕ ਪਿੰਡ 'ਚ ਖੜਨ ਨਹੀਂ ਦਿੰਦੇ ਤੇ, ਹੈਂ, ਸੱਤ ਖਹਿੜੇ ਉਹਨੂੰ ਕੱਢ ਦਿੱਤਾ ਕਿਸੇ ਨੇ।
ਬੇਬੇ, ਮੈਂ ਤੈਨੂੰ ਇੱਕ ਗੱਲ ਦੱਸਾਂ, ਆ ਮਣੇ ਬੈਠੀ ਐ ਕੋਲੇ, ਤੂੰ ਕਿਉਂ ਮੈਥੋਂ ਬੋਲ ਕਬੋਲ ਬੋਲਦੀ ਆਂ? ਅੱਜ ਤੱਕ ਤਾਂ ਮਾੜੇ ਕੰਮ ਕਰੇ ਨਹੀਂ ਤੀ, ਹੁਣ ਕਰਕੇ ਦਿਖਾਊਂਗਾ, ਲਾ ਲੈ ਜਿਹੜੇ ਜਿਹਨੇ ਜ਼ੋਰ ਲਾਉਣੇ।
ਫਿਰ ਲੋਕਾਂ ਨੇ ਕਿੱਥੋਂ ਗੱਲਾਂ ਬਣਾ ਲਈਆਂ ਜੇ ਤੂੰ ਇਹੋ ਜਿਹਾ ਹੈ ਨਹੀਂ ਤੀ?
ਬੇ ਜਿੰਨੇ ਮਰਜ਼ੀ ਕਰ ਲਈ, ਘਰੇ ਤਾਂ ਵਗ ਚੱਲ, ਘਰੇ ਜਾ ਕੇ ਕਰ ਲਈ ਜਿਹੜਾ ਕੁਛ ਕਰਨਾ ਹੈ।
ਉਹ ਜਿੰਨਾ ਟਾਈਮ ਬਾਪੂ ਆ, ਆਪਾਂ ਨਹੀਂ ਜਾਂਦੇ ਬਈ ਘਰੇ।
ਬੇਬੇ, ਇਹੀ ਗੱਲ ਦੇ ਮਾਰੇ ਨੀ ਮੈਂ ਖੇਤ ਲੈ ਕੇ ਆਉਂਦੇ ਤੈਨੂੰ, ਲੜੋਗੇ ਤੁਸੀਂ ਇਹਦੇ ਨਾਲ।
ਨਾ ਮੈਨੂੰ ਐਂ ਦੱਸ, ਤੂੰ ਨਾ ਮੀਣਿਆ ਜਿਹਾ, ਤੈਨੂੰ ਹਫ਼ਤਾ ਹੋ ਗਿਆ ਖੇਤ ਰੋਟੀਆਂ ਲਿਆਉਂਦੇ ਨੂੰ, ਤੈਂ ਦੱਸਿਆ ਕਾਹਤੋਂ ਨਹੀਂ ਮੈਨੂੰ? ਕਹਿੰਦਾ ਖੇਤ 'ਚ ਤਾਂ ਕੁੱਤੀ ਸੂਈ ਆ। ਐਡਾ ਕਤੂਰਾ ਪਾਲੀ ਜਾਣਾ ਤੂੰ ਖੇਤ 'ਚ ਬੈਠਾ, ਹੈਂ? ਕਮਾਲ ਕਰਦਾ ਤੂੰ ਤਾਂ, ਹੱਦ ਹੋ ਗਈ ਤੇਰੇ ਵਾਲੀ ਜਮੀ, ਸ਼ਰਮ ਲਾਹ ਲਈ ਤੈਂ ਵੀ।
ਇਸੇ ਪੰਗੇ ਕਰਕੇ ਤਾਂ ਬੇਬੇ ਮੈਂ ਤੈਨੂੰ ਲਿਆਉਂਦਾ ਨਹੀਂ ਸੀ ਵੀ ਕਲੇਸ਼ ਕਰੋਗੇ ਘਰੇ, ਇਹਦੇ ਨਾਲ ਪ੍ਰੀਤੋ ਕਲੇਸ਼ ਕਰੂਗੀ, ਉਹ ਲੜਾਈ ਕਰੂਗੀ।
ਵੇ ਤੂੰ ਮਾੜਾ ਮੋਟਾ ਭੇਤ ਤਾਂ ਮੈਨੂੰ ਦਿੰਦਾ, ਤੈਂ ਤਾਂ ਮੈਨੂੰ ਜਮੀ ਨੀ ਦੱਸਿਆ ਵੀ ਹਾਂ ਕਿਤੇ ਬੁੜੀ ਊਈਂ ਨਾ ਗਲ ਪੈ ਜੇ ਮੇਰੇ।
ਕੋਈ ਨਹੀਂ, ਮੇਰਾ ਭਾਈ ਹੈ ਭਾਈ, ਮੈਨੂੰ ਤਾਂ ਇਹਦੇ ਨਾਲ ਵਰਤਣਾ ਪਊਗਾ ਸਾਰੀ ਜ਼ਿੰਦਗੀ 'ਚ, ਮਾੜਾ ਹੈ ਚੰਗਾ ਹੈ।
ਵੇ ਤੀਵੀਂ ਨੂੰ ਤਾਂ ਤੇਰੀ ਨੂੰ ਪੁੱਛ ਕੇ ਦੇਖ ਲੈ, ਜਿਹੜੀ ਤਾਂ ਪਰਛਾਵਾਂ ਲੈ ਕੇ ਰਾਜੀ ਨਹੀਂ, ਤੂੰ ਕਹਿੰਦਾ ਮੈਂ ਵਰਤੂੰਗਾ।
ਪਰਛਾਵਾਂ ਤਾਂ ਮੈਂ ਨਹੀਂ ਲੈਂਦਾ ਸੜੀ ਹੋਈ ਨਸਲ ਦਾ, ਹੈਂ? ਉਹ ਮੇਰਾ ਕੀ ਪਰਛਾਵਾਂ ਹੀ ਲੈਂਦੀ?
ਅੱਛਾ।
ਵੇ ਪੁੱਤ, ਮੇਰੀ ਗੱਲ ਸੁਣ, ਜਿਆਦੇ ਗੱਲ ਨਾ ਵਧਾ, ਚੱਲ ਮੇਰੇ ਨਾਲ ਘਰੇ ਚੱਲ।
ਬੇਬੇ ਦੇਖ, ਮੈਂ ਨਹੀਂ ਘਰੇ ਜਾਂਦਾ ਜਿੰਨਾ ਟਾਈਮ ਉਹ ਸੜੀ ਹੋਈ ਜਨਾਨੀ ਘਰੇ ਆ ਤੇ ਬਾਪੂ ਘਰੇ ਆ, ਆਪਾਂ ਤਾਂ ਜਾਂਦੇ ਨਹੀਂ ਬਾਈ।
ਇਹੋ ਜਿਹਾ ਕਿਹੜਾ ਪੁੱਤ ਹੁੰਦਾ ਜਿਹੜੀ ਆਪਦੀ ਮਾਂ ਦੀਆਂ ਮਿੰਨਤਾਂ
ਦੇਖ, ਮੇਰੀ ਗੱਲ ਸੁਣ ਲੈ, ਨਾ ਤਾਂ ਤੇਰੇ ਬਾਪੂ ਤੇਰੇ ਕਮਰੇ 'ਚ ਵੜੇ, ਨਾ ਵੜੇ ਤੇਰੀ ਭਰਜਾਈ। ਮੈਂ ਆਪੇ ਤੈਨੂੰ ਰੋਟੀ ਫੜਾਊਂ, ਆਪੇ ਤੈਨੂੰ ਪਾਣੀ ਫੜਾਊਂ।
ਆਹੋ।
ਤੁਰ ਤੂੰ ਮੇਰੇ ਨਾਲ।
ਮੇਰਾ ਜੀ ਨਹੀਂ ਕਰਦਾ ਬੇਬੇ।
ਬੇ ਪੁੱਤ, ਤੈਨੂੰ ਮੇਰੀ ਸਹੁੰ ਲੱਗੇ ਹਾੜੇ, ਚੱਲ।
ਜੱਸੇ, ਹੁਣ ਨਾ ਨਾ ਕਰੀਂ।
ਮੇਰਾ ਜੀ ਨਹੀਂ ਲੱਗਦਾ ਹੈਗਾ ਤੇਰੇ ਬਿਨਾਂ।
ਅੱਜ ਤੈਨੂੰ ਕਹੀ ਜਾਂਦੇ ਵੀ ਘਰੇ ਚੱਲ ਪਾ, ਏਦੂੰ ਮੁੜ ਕੇ ਤੇਰੇ ਕੋਲੋਂ ਨਾਮ ਵੀ ਨਹੀਂ ਲੈਣਾ। ਤੇਰਾ ਘਰ ਵਾਲ ਨੂੰ ਮੂੰਹ ਵੀ ਕਰਾਤਾ ਤਾਂ ਕਹਿ ਦੀਂ।
ਬੇਬੇ। ਉਹ ਚੱਲ ਚੰਗਾ। ਤੂੰ ਤਾਂ ਆਪ ਪਹਿਲੀ ਵਾਰੀ ਮਿਲੀ ਐ, ਐਂ ਲੜਦੀ ਐ ਜਿਵੇਂ ਪਤਾ ਨਹੀਂ ਮੈਂ ਤੇਰਾ
ਫਿਰ ਤੇਰੇ ਲੱਛਣ ਹੀ ਇਹੋ ਜਿਹੇ ਹੋਏ ਪਏ ਆ, ਤੂੰ ਜੀਓ ਜੀ ਦੀਆਂ ਮਿੰਨਤਾਂ ਕਰਵਾਉਣਾਗਾ।
ਚੱਲ ਚੰਗਾ ਗੁਰੂ, ਜਾਨਾ।
ਜੱਸੇ ਪੌਂਚੀਆਂ ਲਈ ਬੈਠੀ ਆ, ਮੈਂ ਤਾਂ ਅੱਜ ਦੇਖੇ ਪੰਜ ਪੌਂਚੀਆਂ ਨਿਕਲੀਆਂ ਇਹਦੇ ਬੈਗ ਚੋਂ, ਕਹਿੰਦੀ ਮੈਂ ਤਾਂ ਮੇਰੇ ਭਾਈ ਦੀ ਰੱਖ ਰੱਖੀਆਂ ਨੇ ਜੱਸੇ ਦੀਆਂ।
ਬੇਬੇ। ਕੋਈ ਗੱਲ ਨਹੀਂ, ਚਾਹੇ ਤੱਕ ਬਾਂਹ ਭਰ ਦੇ, ਕੋਈ ਗੱਲ ਨਹੀਂ, ਉਰੀ ਆ।
ਆ ਜਾ ਚੱਲੀਏ। ਆ ਚੱਲੀਏ।
ਮੇਰੀ ਗੱਲ ਸੁਣ ਬੇਬੇ।
ਹਾਂ।
ਤੇਰੀ ਸਹੁੰ ਕਰਕੇ ਜਾਨਾ, ਨਹੀਂ ਮੈਂ ਪੈਣ। ਅਰ ਇੱਕ ਗੱਲ ਹੋਰ ਸੁਣ ਲੈ, ਜੇ ਉੱਥੇ ਮੇਰੇ ਨਾਲ ਮਾੜੀ ਮੋਟੀ ਕੀਨਾ ਕਾਨੀ ਹੋ ਗਈ, ਮੈਂ ਕੱਲੇ ਕੱਲੇ ਦਾ ਗਾਟਾ ਵੱਢ ਦੂੰ।
ਬੇ ਪੁੱਤ, ਮੈਨੂੰ ਤਾਂ ਕੁਛ ਕਹੀਂ ਨਾ, ਉਹਨਾਂ ਦੋਨਾਂ ਦੇ ਪਾ ਦੀਂ ਮੋਸੇ ਜਿਨ੍ਹਾਂ ਨੇ ਏਕਾ ਕਰ ਰੱਖਿਆ ਹੈ, ਕੰਜਰਾਂ ਨੇ। ਆਹੋ, ਮੈਨੂੰ ਵੀ ਤੇਰਾ ਆਸਰਾ ਹੋ ਜੂ ਹੁਣ ਘਰ 'ਚ, ਮੇਰਾ ਵੀ ਕੋਈ ਹੈ ਨਹੀਂ ਸੀ ਤੇਰੇ ਬਿਨਾਂ ਮੇਰ ਪੱਖ ਕਰਨ ਵਾਲਾ। ਹਾਂ, ਆ ਜਾ।
ਚਲੋ ਚਲੋ, ਉਹੀ ਲੜਾਕੋ। ਆਉਣਾ ਮੈਂ, ਚਲੋ ਤੁਸੀਂ ਮਾੜਾ ਜਿਹਾ।
ਆ ਜਾ ਹੁਣ।
ਓਏ ਵਗ ਜੋ, ਮੈਂ ਟਾਕੂਆ ਲਿਆਉਣਾ ਚੱਕ ਕੇ। ਨਾ ਇਹ ਪਤਾ ਵੀ ਕੋਈ ਬੰਦੇ ਨੇ 100 ਨਸ਼ਾ ਪੱਤਾ ਕਰਨਾ ਹੁੰਦਾ, ਸਾਡੇ ਵਾਲੇ ਨੂੰ ਤਾਂ ਨਾ ਅਕਲ ਹੀ ਨਹੀਂ ਆਉਣੀ ਸਾਰੀ ਉਮਰ, ਪਤਾ ਨਹੀਂ ਕੀ ਜੰਮਿਆ ਤੀ, ਪਤਾ ਨਹੀਂ ਕੀ ਪੱਥਿਆ ਤੀ ਇਹ ਮੇਰਾ ਸਾਲਾ।
ਸਾਲਾ ਬਿਪਤਾ ਹੀ ਹੋਰ ਹੀ ਨਹੀਂ ਲੋਟ ਆਉਂਦੀ।
ਕਿਵੇਂ ਲਾਣੇਦਾਰਾ?
ਹਾਂ ਹਾਂ, ਉਹ ਤਾਂ ਬੜਾ ਠੀਕ ਹੈ।
ਕਿੱਧਰ ਜਾ ਰਿਹਾ ਹੈ?
ਮੈਂ ਖੇਤ ਤੱਕ ਜਾ ਕੇ ਆਉਣਾ।
ਆ ਜਾ, ਲੈ ਚੱਲਾਂ, ਮੈਂ ਵੀ ਚੱਲ ਰਿਹਾ ਉਧਰ ਹੀ।
ਨਹੀਂ, ਇਹ ਤਾਂ ਘਮੇਰ ਜੀ ਚੜ੍ਹਦੀ ਹੈ ਇਹ ਤਾਂ।
ਓਏ ਹੌਲੀ ਵਗ ਚੱਲਾਂਗੇ, ਗੱਲਾਂ ਕਰਦੇ ਜਾਵਾਂਗੇ।
ਹੈਂ?
ਗੱਲਾਂ ਕਰਦੇ ਜਾਵਾਂਗੇ, ਹੌਲੀ ਹੌਲੀ ਵਗ ਚੱਲਾਂਗੇ।
ਹੌਲੀ ਰੱਖੀਂ।
ਭਜਾ, ਮੈਂ ਜਮਾ ਨਹੀਂ ਭਜਾਉਂਦਾ।
ਕੈ ਤੇ ਚੜ੍ਹ ਜਾਂਦਾ ਇਹ?
ਇਹ ਤਾਂ ਤੂੰ ਬਸ ਇਹ ਤਾਂ ਗੱਲੇ ਨਾ ਕਰ, ਇਹ ਤਾਂ ਚੜ੍ਹਦਾ ਅਸਮਾਨੀ ਚੜ੍ਹਦਾ ਤਾਂ।
ਐ ਨਹੀਂ ਉਹ ਵੀ।
ਇਹ ਤਾਂ ਯਾਰ ਅਸਮਾਨੀ ਘੋੜਾ, ਮੈਂ ਤੈਨੂੰ ਦੱਸੀ ਜਾਣਾ।
ਸੀਮਾ ਹੋਊ ਇਹਦੀ ਕੋਈ।
ਇਹ ਤਾਂ 150 ਤੱਕ ਜਾਂਦਾ ਹੈ।
ਇਹਨੂੰ ਫਿਰ 10-15 ਤੇ ਰੱਖੀਂ ਫੇਰ।
ਮਹਾ ਯਾਰ ਮੈਨੂੰ ਪਤਾ ਤੇਰਾ ਦਿਲ ਪਤਲਾ, ਮੈਂ 10 ਤੋਂ 20 ਤੋਂ ਵੱਧ ਭਜਾਉਂਦਾ ਨਹੀਂ। ਬਹਿ ਜਾ।
ਇਹਦਾ ਉੱਚਾ ਹੀ ਬੜਾ ਕਰਾਈ ਫਿਰਦਾ, ਐਡਾ ਉੱਚਾ ਮੋਟਰਸਾਈਕਲ।
ਤੁਸੀਂ ਤਾਂ ਨਹੀਂ ਪੈਸੇ ਲਾਉਂਦੇ, ਆ ਤਾਂ ਪੈਸੇ ਲਾਏ ਹੋਏ ਦੀਂਹਦੇ ਨੇ ਵੀ ਲੱਗੀ ਹੋਈ ਹੈ।
ਚੱਲ। ਹੌਲੀ ਹੌਲੀ।
ਜਮਾ ਹੌਲੀ ਚੱਲਾਂਗੇ। ਲਾਣੇਦਾਰਾ, ਮੈਂ ਉਹਨੂੰ ਆਪਦੀ ਅੱਖੀਂ ਦੇਖਿਆ ਇੱਥੇ।
ਹੌਲੀ ਰੱਖ, ਹੌਲੀ, ਰੇਤੇ 'ਚ ਨਾ ਤਿਲਕ ਜੇ, ਹੌਲੀ।
ਓਏ ਹੌਲੀ ਆ, ਸਾਡੂ ਆ।
ਸਾਡੂ ਹੈ ਮੇਰਾ ਸਾਲਾ, ਸ਼ਰਮ ਨਹੀਂ ਮੰਨਦਾ, ਸਾਡੂ ਲੱਗਦਾ ਮੈਂ ਤੇਰਾ?
ਇੰਨਾ ਡਰੋਕਲ ਕਿਉਂ ਐ? ਲੈ ਦੇਖ।
ਕਿੱਥੇ ਇੱਥੇ ਓਏ?
ਹੈਂ?
ਇੱਥੇ ਕਿੱਥੇ?
ਦੇਖ ਤੂੰ ਇੱਥੇ ਦੀ, ਮੈਂ ਦੇਖ ਕੇ ਗਿਆ ਯਾਰ ਆਪਦੀ ਅੱਖਾਂ ਨਾਲ।
ਹੈਂ?
ਆਪਦੀਆਂ ਅੱਖਾਂ ਅੰਦਰ ਐਂ ਕਰ।
ਇੱਟ ਚੱਕ ਕੇ ਦੇਖ ਲੈ ਕਿਤੇ ਤੇਰੇ ਵੜ ਗਿਆ। ਜਿੰਦਾ ਤਾਂ ਲੱਗਿਆ ਪਿਆ, ਗੱਪ ਵੱਢੀ ਜਾਂਦਾ ਯਾਰ, ਤੁਹਾਡੇ ਕੋਲੇ ਇਹੀ ਕੰਮ ਆ ਸਾਰੇ ਟੱਬਰ ਕੋਲੇ।
ਸੁਣ ਤਾਂ ਲੈ ਗੱਲ।
ਹਾਂ।
ਤੁਹਾਡੇ ਵਾਲਾ ਜਦੋਂ ਪਿੰਡ ਨੂੰ ਜਾਂਦਾ, ਉਹਨੂੰ ਅੰਦਰ ਜਿੰਦਾ ਲਾ ਕੇ ਜਾਂਦਾ, ਅੰਦਰ ਹੀ ਐ। ਚੱਕ ਚਾਬੀ, ਨਿਕਲੂ ਅੰਦਰੋਂ 100% ਨਿਕਲੂ।
ਜੇ ਅੰਦਰੋਂ ਨਾ ਨਿਕਲਿਆ, ਤੇਰਾ ਮਾਰ ਮਾਰ ਰਖੜੇ ਧੂੰਆਂ ਕੱਢ ਦੂੰ, ਮੈਂ ਤੈਨੂੰ ਸਿੱਧੀ ਗੱਲ ਦੱਸਤੀ।
ਲਾਣੇਦਾਰਾ, ਤੁਹਾਡੇ ਘਰ ਦਾ ਜੇ ਫਾਇਦਾ ਸੋਚ ਲਾ ਨਾ, ਤੁਸੀਂ ਐਂ ਕਰਦੇ ਹੋ।
ਫਾਇਦੇ ਇੱਕ ਫਾਇਦੇ ਦਾ ਮੈਨੂੰ ਨਹੀਂ ਪਤਾ, ਜਿਹੜੀ ਮੈਂ ਗੱਲ ਕਹਿਣਾ।
ਲੈ ਮੈਂ ਖੋਲਾਂ।
ਲੈ ਖੋਲ। ਮੇਰਾ ਸਾਲਾ ਤੇਰੇ ਘਰ ਵਾਲੀ ਹੋ ਗਈ, ਉਹ ਇਸੇ ਕੰਮ ਤੇ।
ਚੱਲ ਮੁੜ ਚੱਲ, ਆਪਾਂ ਝੂਠ ਬੋਲਦੇ, ਚੱਲ ਚੱਲੀਏ।
ਜਿੰਦਾ ਖੋਲ ਲੈ ਚੁੱਪ ਕਰਕੇ।
ਹੋਰ
ਚੱਲੀਏ, ਹੁਣ ਪਤਾ ਲੱਗ ਗਿਆ ਵੀ ਹੈ ਹੀ ਨਹੀਂ ਇੱਥੇ ਕੱਢਣ ਪਾਉਣ ਨੂੰ ਕੁਛ, ਇੱਥੇ ਕੀ ਹੈ? ਉਰਾ ਆ ਜਾ, ਉਰਾ, ਇੱਥੇ ਖੜ, ਇੱਥੇ ਮੈਂ ਆਪ ਹੀ ਦੇ ਯਾਰ, ਕੀ ਪਤਾ ਇੱਥੇ ਸਮਾਨ ਪਾਇਆ ਹੋਇਆ, ਨਜ਼ਰ ਲਾ ਦੇ ਕਿਸੇ ਨੂੰ।
ਆਹੋ ਤੂੰ
ਆ ਜਾ, ਦਿਖਾ ਮੈਂ ਇੱਥੇ ਕੁਛ ਨਹੀਂ।
ਇੱਥੇ ਕੀ ਹੈ? ਓਏ। ਕੀ ਹੈ ਇੱਥੇ? ਆ ਮੰਜਾ ਇੱਥੇ ਕੀ ਹੈ? ਮਾੜਾ ਮੋਟਾ ਕੁਫਰ ਤੋਲਣਾ ਹੁੰਦਾ, ਦੇਖ ਕੇ ਤੋਲਿਆ ਕਰੋ, ਰੱਬ ਨੂੰ ਜਾਨ ਦੇਣੀ ਹੈ ਤੈਂ। ਕਿਉਂ ਐਡਾ ਬੈਰੀ ਹੋ ਗਿਆ ਸਾਰਾ ਟੱਬਰ?
ਲਾਣੇਦਾਰਾ, ਬੰਦਾ ਲਾਣੇਦਾਰਾ, ਬੰਦਾ ਹੈਗਾ ਯਾਰ, ਹੈਗਾ।
ਅਸੀਂ ਦੇਣਾ ਤੇਰਾ ਕੁਛ? ਅਸੀਂ ਤੇਰਾ ਦੇਣਾ? ਤੇਰੀ ਮਾਂ ਦਾ ਮਕਲਾਵਾ, ਬੰਦਾ ਇੱਥੇ ਕਿੱਥੇ ਹੈ? ਦਿਖਾ ਇੱਥੇ ਕਿੱਥੇ ਹੈ ਬੰਦਾ।
ਓਏ ਯਾਰ,
ਸਾਰਾ ਪੱਤ ਪੱਤ ਕਰਕੇ ਫਰੋਲਤਾ ਕੋਠਾ।
ਐਂ ਕਰ, ਮੈਂ ਉੱਤੇ ਦੇਖਾਂ, ਉੱਤੇ ਤਾਂ ਨਹੀਂ ਪੈ ਗਿਆ ਕਿਤੇ ਆਪਾਂ ਨੂੰ ਦੇਖ ਕੇ।
ਉੱਤੇ ਤਾਂ ਭਈਏ ਪੈਂਦੇ ਹੁੰਦੇ ਨੇ ਮੇਰਾ ਸਾਲਿਆ।
ਖੜ ਜਾ।
ਨਾ, ਨਾ, ਉੱਤੇ ਜਣੀ ਚੜ੍ਹ ਜਾਏਗਾ, ਚੜ੍ਹ ਜਾਏਗਾ, ਐਡਾ ਢਿੱਡ ਲੈ ਕੇ ਨਾ, ਜਣੀ ਚੜ੍ਹ ਜਾਏਗਾ ਢਿੱਡ ਲੈ ਕੇ ਐਡਾ। ਕਿਉਂ ਓਏ?
ਨਾ, ਉੱਤੇ ਵੀ ਨਹੀਂ ਹੈਗਾ।
ਸੱਦ ਲਿਆ ਬਈ ਕੋਠੇ ਤੋਂ, ਸੱਦ ਲਿਆ ਮੁੰਡੇ ਨੂੰ ਕੋਠੇ ਤੋਂ। ਇੱਥੇ ਹੈ ਹੀ ਨਹੀਂ, ਤੈਨੂੰ ਮੈਂ ਕਹੀ ਜਾਂਦਾ ਇੱਥੇ ਹੈ ਹੀ ਨਹੀਂ। ਜੇ ਇੱਥੇ ਹੋਵੇ ਤਾਂ ਉਹ ਆਵੇ, ਉਹ ਤਾਂ ਤੈਨੂੰ ਐਂ ਪਤਾ ਕਿਹੜੀ ਹਾਲਤ 'ਚ ਕੁੱਟ ਕੇ ਕੱਢਿਆ ਤੀ ਉਹ, ਇੱਥੇ ਕਿਵੇਂ ਆ ਜੂ?
ਮੈਂ ਤੇਰੀ ਇੱਕ ਗੱਲ ਮੰਨਦਾ ਲਾਣੇਦਾਰਾ ਵੀ ਉਰੇ ਨਹੀਂ ਹੈਗਾ, ਪਰ ਮੈਂ ਸੁਣ ਤਾਂ ਲੈ ਗੱਲ।
ਆ ਜਿੰਦਾ ਲਾ। ਤੂੰ ਜਿੰਦਾ ਲਾ।
ਮੈਂ ਆਪਦੀ ਅੱਖਾਂ ਨਾਲ ਦੇਖਿਆ।
ਹਾਂ।
ਠੀਕ ਹੈ, ਮੇਰੇ ਘਰ ਵਾਲੀ ਨੇ ਆਪਦੀ ਅੱਖਾਂ ਨਾਲ ਦੇਖਿਆ।
ਦੋਨੇ ਇਸੇ ਕੰਮ ਦੀ ਹੋ, ਇਸੇ ਕੰਮ ਦੀ, ਇਹੀ ਖੱਟੀਆਂ ਖਾਂਦੇ ਹੋ।
ਮੇਰੇ ਘਰ ਵਾਲੇ ਨੇ ਤਾਂ ਜਮੀ ਸਾਹਮਣੋ ਸਾਹਮਣੀ ਟੱਕਰਿਆ, ਟਿੱਚਰ ਕਰਕੇ ਗਿਆ।
ਸਾਹਮਣੋ ਸਾਹਮਣੀ ਕਿਸੇ ਨੂੰ ਨਹੀਂ ਟੱਕਰਿਆ, ਤੂੰ ਜਿੰਦਾ ਲਾ ਦੀਂ, ਜਿੰਦਾ ਲਾ ਦੀਂ ਇੱਥੇ। ਮੇਰਾ ਸਾਲਾ ਆਹੀ ਕੰਮ ਆ ਓਏ, ਆਹੀ ਕੰਮ ਆ। ਮਾੜੀ ਮੋਟੀ ਕਦੇ ਰੱਬ ਦਾ ਨਾਮ ਲੈ ਲਿਆ ਕਰੋ, ਰੱਬ ਦਾ ਨਾਮ ਲੈ ਲਿਆ ਕਰੋ। ਤੁਸੀਂ ਕਿਉਂ ਲੋਕਾਂ ਦੇ ਘਰ ਪੱਟਣ ਤੇ ਤੁਲੇ ਹੋ? ਜਿੱਦੇ ਤੁਹਾਡੇ ਆਪਦੇ ਘਰੇ ਲੱਗੀ ਨਾ, ਫੇਰ ਪਤਾ ਲੱਗੂ।
ਲਾਣੇਦਾਰ, ਇੱਕ ਗੱਲ ਕਹਾਂ ਮੈਂ ਤੈਨੂੰ?
ਮੈਂ ਤਾਂ ਗੱਲਾਂ ਕਹੀਆਂ ਹੀ ਹੋਈਆਂ ਨੇ, ਮੋਟਰਸਾਈਕਲ ਲੈ ਜਾ ਆਪਦਾ, ਮੈਂ ਤਾਂ ਤੁਰ ਕੇ ਆ ਜਾਊਂ। ਮੈਂ ਨਾ, ਮੈਂ ਨਹੀਂ ਬਹਿੰਦਾ।
ਨਾਲ ਲੈ ਕੇ ਚੱਲੂੰ ਤੈਨੂੰ ਮੈਂ।
ਲੈ ਵਾਹ, ਉਹ ਤੇਰੇ ਛੜੇ ਹੋਏ ਨਾਲ ਬੈਠੂੰ, ਇਹ ਜਿਹਾ ਸਾਡਾ ਘਰ ਪੱਟਾ, ਤੇਰੇ ਨਾਲ ਬੈਠੂੰ ਮੈਂ, ਹਜੇ ਤੇਰੇ ਨਾਲ ਬੈਠੂੰ ਨਾ। ਫੜਾ ਦੇ ਚਾਬੀ, ਜਾ ਵਗ ਜਾ।
ਗੱਲ ਤਾਂ ਸੱਚੀ ਨਿਕਲੂਗੀ।
ਓਏ ਵਗ ਜਾ ਯਾਰ, ਤੈਨੂੰ ਮੈਂ ਕਹਿੰਦਾ ਜਦੋਂ ਵਗ ਜਾ।
ਚੰਗਾ।
ਚਾਬੀ ਨੂੰ ਵਗ ਹੀ ਜਾਣ ਦੇ ਫੇਰ ਹੀ ਤੈਨੂੰ। ਮੇਰਾ ਸਾਲਾ ਤਾਂ ਸਾਰਾ ਟੱਬਰ ਹੀ ਇਸੇ ਕੰਮਾਂ ਤੇ ਹੋ ਗਿਆ, ਇਧਰੋਂ ਸੁਣ ਲੀਆਂ, ਉਧਰ ਕਰ ਲੀਆਂ, ਉਧਰੋਂ ਸੁਣ ਲੀਆਂ, ਇਧਰ ਕਰ ਲੀਆਂ। ਵੀ ਕਦੇ ਚੱਜ ਦਾ ਕੰਮ ਵੀ ਖੱਟੀ ਖੱਟੀ ਆ। ਤੁਸੀਂ ਮੇਰੇ ਸਾਲਕੜੋ ਬੈਠੀ ਬੇੜੀ ਵਾਲਿਓ।
ਹੁਣ ਤਾਂ ਖਾ ਲੋ, ਚੰਗਾ ਭਲਾ ਦਾਣਾ ਵੀ ਲਾਤਾ। ਬਿੰਦੇ ਬਿੰਦੇ ਭਾਲਦੀਆਂ ਨੇ ਵੀ ਸਾਰਾ ਦਿਨ ਬਸ ਆਟਾ ਹੀ ਲਾਈ ਜਾਓ। ਹੋਰਾਂ ਨੀ ਤੂੜੀ 'ਚ ਮੂੰਹ ਮਾਰ ਕੇ ਰਾਜੀ ਹੈਗੀਆਂ। ਇਹ ਵੀ ਉਦੋਂ ਲੋਟ ਆਉਂਦੀਆਂ ਜਦੋਂ ਗਲਿਆ ਹੋਇਆ ਅਚਾਰ ਨਹੀਂ ਪਾਉਂਦੇ ਲੋਕ, ਉਹ ਪਾਵੇ ਇਹਨਾਂ ਨੂੰ, ਫੇਰ ਵਧੀਆ ਲੋਟ ਰਹਿੰਦੀਆਂ ਨੇ। ਚੱਜ ਦਾ ਇਹਨਾਂ ਤੋਂ ਵੀ ਨਹੀਂ ਖਾਧਾ ਜਾਂਦਾ। ਬਾਸੀ
ਕੀ ਗੱਲ ਭੈਣੇ ਪ੍ਰੀਤੋ, ਕੱਲੀ ਬੋਲੀ ਜਾਨੀ ਹੈਗੀ?
ਨਹੀਂ, ਹੋਰ ਕਿਹਦੇ ਨਾਲ ਬੋਲਾਂ? ਇਹਨਾਂ ਨਾਲ ਹੀ ਗੱਲਾਂ ਕਰਦੀ ਤੀ। ਪਹਿਲਾਂ ਦਾਣਾ ਲਾ ਕੇ ਗਈ, ਉਦੋਂ ਪਹਿਲਾਂ ਸੰਨੀ ਲਾ ਕੇ ਗਈ।
ਅੱਛਾ।
ਫੇਰ ਵੀ ਮਾਰ ਮਾਰ ਬੂਤ ਸਾਰੀ ਤੂੜੀ ਥੱਲੇ। ਆਟਾ ਲਾ ਦਿੰਨੇ ਆ, ਖਾ ਲੈਂਦੀਆਂ ਨੇ ਸੰਨੀ, ਨਹੀਂ ਐਈਂ ਖੜੀਆਂ ਰਹਿੰਦੀਆਂ ਨੇ।
ਤੂੰ ਵੀ ਕੱਲੀ ਓ ਲੱਗੀ ਰਹਿਨੀ ਆ, ਬਾਕੀ ਘਰ ਦੇ ਕਿੱਧਰ ਵਗ ਜਾਂਦੇ ਨੇਗੇ? ਜਦ ਦੇਖ ਤੂੰ ਹੀ ਆ ਡੰਗਰਾਂ ਨਾਲ ਡੰਗਰ ਹੋਈ ਰਹਿਨੀ ਹੈਗੀ। ਉਹ ਨਹੀਂ ਕੋਈ ਕੰਮ ਕਰ ਸਕਦੇ ਹੈਗੇ? ਘਰ ਦੇ ਹੋਰ ਬਥੇਰੇ ਜੀ ਨੇ।
ਨਹੀਂ, ਕੰਮ ਕੌਣ ਕਰੂਗਾ ਹੁਣ? ਬਾਪੂ ਹੈ ਵਿਚਾਰਾ, ਮਾੜਾ ਮੋਟਾ ਕੰਮ ਕਰ ਵੀ ਦਿੰਦਾ। ਹੁਣ ਤਾਂ ਚੱਲ ਅਸੀਂ ਆਪ ਵੀ ਨਹੀਂ ਕਰਨ ਦਿੰਦੇ ਵੀ ਚੱਲ ਹੁਣ ਵਡੇਰਾ ਹੋ ਰਿਹਾ, ਕਾਹਦੇ ਵਾਸਤੇ, ਕਈ ਵਾਰੀ ਗਾਈ ਨੇ ਮਾਰਿਆ ਕੋਈ ਸਿੰਗ, ਫਿਰ ਇੱਥੇ ਊਂ ਔਖਾ ਹੋ ਜਾਊਗਾ। ਤੇ ਬੇਬੇ ਪਤਾ ਨਹੀਂ ਕਿੱਧਰ ਬਾਗੀ ਤੀ, ਨਾ ਮਨਪ੍ਰੀਤ ਤੀ ਘਰੇ। ਮੈਨੂੰ ਐਂ ਲੱਗਦਾ ਤਾਈ ਨਹੀਂ ਬਿਮਾਰ ਤੀ ਅੰਦਰਲੇ ਘਰ ਵਾਲੀ?
ਹਾਂ।
ਉਹਦਾ ਪਤਾ ਨਾ ਲੈਣ ਬਾਗੀਆਂ ਹੋਣ। ਤੇ ਉਹਦਾ ਹੁਣ ਤੈਨੂੰ ਪਤਾ ਹੀ ਹੈ,
ਚੱਲ ਬੇਬੇ ਤਾਂ ਜਾ ਸਕਦੀ ਆ, ਕੁੜੀ ਨੂੰ ਵੀ ਕੰਮ ਲਾ ਲਿਆ ਕਰੋ ਮਾੜਾ ਮੋਟਾ, ਨਾਲ ਲਾ ਲਿਆ ਕਰ, ਤੇਰੇ ਨਾਲ ਕੰਮ ਕਰਾ ਦਿਆ ਕਰੇ, ਕੰਮ ਕਰਨਾ ਚਾਹੀਦਾ ਉਹਨੂੰ ਮਾੜਾ ਮੋਟਾ।
ਨਹੀਂ ਨਾ ਨਹੀਂ, ਹੁਣ ਤਾਂ ਮੈਂ ਆਖਿਆ, ਮੈਂ ਕਿਹਾ ਤੂੰ ਕੱਪੜਾ ਲੀੜੇ ਦਾ ਆਪਦਾ, ਊਂ ਤਾਂ ਸਿੱਖ ਕੇ ਆਈ ਹੈ ਸਿਲਾਈ, ਮੈਂ ਹੋਰ ਸਿੱਖ ਲੈ ਮਾੜਾ ਮੋਟਾ। ਪਸ਼ੂ ਡੰਗਰਾਂ ਦਾ ਕੀ ਹੈ, ਨਾਲੇ ਅੱਜ ਕੱਲ ਦੇ ਪੜ੍ਹੇ ਲਿਖੇ ਜਵਾਕ ਕਿਹੜਾ ਗੋਹਾ ਸਿੱਟਦੇ ਨੇ, ਕਿਹੜਾ ਕੱਖ ਕੰਡਾ ਪਾਊਗਾ।
ਇਹ ਤਾਂ ਤੇਰਾ ਵਹਿਮ ਹੈ, ਸਾਰੇ ਕੰਮ ਕਰਨੇ ਪੈਂਦੇ ਨੇ, ਐ ਨਹੀਂ ਪਤਾ ਕਿਹੜਾ ਕੰਮ ਕਰਨਾ ਪੈ ਜੇ ਗਾਹਾਂ ਜਾ ਕੇ, ਫਿਰ ਜਵਾਕ ਔਖਾ ਹੁੰਦਾ ਹੈਗਾ, ਗਾਹਾਂ ਜਾ ਕੇ ਗੱਲਾਂ ਕਹਾਉਂਦਾ ਹੈਗਾ।
ਅਸੀਂ ਤਾਂ ਸਰਕਾਰੀ ਨੌਕਰੀ ਵਾਲੇ ਦੇ ਵਿਆਹਾਂਗੇ, ਕਹਿ ਦਾਂਗੇ ਅਗਲੇ ਨੂੰ, ਭਾਈ ਸਾਡੀ ਕੁੜੀ ਤਾਂ ਨਹੀਂ ਪਸ਼ੂ ਡੰਗਰ ਸਾਂਭਦੇ।
ਚੱਲ ਉਹ ਤਾਂ ਛੱਡ ਤੂੰ, ਜਿਹੜੀ ਮੈਂ ਤੈਨੂੰ ਗੱਲ ਦੱਸ ਕੇ ਗਈ ਸੀ ਉਹਦਾ ਪਤਾ ਲੱਗਿਆ ਕੁਛ?
ਕਿਹੜੀ?
ਕਿਹੜੀ? ਜੱਸੇ ਵਾਲੀ।
ਓਹੋ, ਮੁੜਕੁੜ ਬੋਤੀ ਬੋਹੜ ਥੱਲੇ, ਉਹ ਕੰਮ ਤੇਰਾ ਹੈ। ਜਿਹੜੀ ਗੱਲ ਨਹੀਂ ਹੁੰਦੀ ਮਾਂ ਦੀ ਧੀ ਉਸੇ ਨੂੰ ਦੁਬਾਰੇ ਦੁਬਾਰੇ ਚੱਬੀ ਜਾਊਗੀ। ਨਹੀਂ ਤੈਨੂੰ ਊਈਂ ਭੁਲੇਖਾ ਪੈ ਗਿਆ ਹੋਣਾ, ਕਾਹਨੂੰ ਆਇਆ ਜੱਸਾ ਨਾਲੇ ਹੋਰ।
ਆਖੇ ਮੈਂ ਬੌਲੀ ਆਂ, ਭੁਲੇਖਾ ਪਿਆ ਹੋਣਾ। ਜਿਹੜੀ ਉਹ ਮੇਰੇ ਨਾਲ ਗੱਲਾਂ ਕਰਕੇ ਗਿਆ ਉਹ ਤਾਂ ਪੱਕੀਆਂ ਨੇ, ਮੈਨੂੰ ਕਹਿ ਕੇ ਗਿਆ ਉਹ ਆਪ, ਮੈਂ ਜੱਸਾ ਨਾਲੇ ਮੈਨੂੰ ਉਹਦੀ ਪਛਾਣ ਨਾ ਹੋਵੇ। ਮੈਨੂੰ ਇਹ ਤਾਂ ਜ਼ਿਆਦਾ ਟਿੱਚਰਾਂ ਕਰਦਾ ਹੁੰਦਾ ਤੀ ਉਹ, ਮੇਰੇ ਨਾਲੇ ਖਹਿੰਦਾ ਫਿਰੀ ਜਾਂਦਾ ਤੀਗਾ।
ਫਿਰ ਤੈਨੂੰ ਦਰਸ਼ਨ ਦੇਣ ਆਇਆ ਹੋਣਾ, ਤੇਰੇ ਨਾਲ ਹੀ ਜ਼ਿਆਦਾ ਮੋਹ ਪਿਆਰ ਤੀ ਉਹਦਾ।
ਲੈ ਭੈਣੇ, ਐਂ ਕਾਹਤੋਂ ਬੋਲਦੀ ਐ ਕਿ ਤੂੰ ਵੀ ਲੱਗ ਗਈ ਇਹਨਾਂ ਵਾਂਗੂ ਬੋਲਣ।
ਨਹੀਂ, ਐ ਨਹੀਂ ਬੋਲਦੀ ਵੀ ਊਂ ਕਹਿਨੀ ਆ, ਫਿਰ ਵੀ ਦਿਓਰ ਜੇਠ ਤੀ ਤੇਰਾ, ਤਾਂ ਕਰਕੇ ਆ ਗਿਆ ਹੋਣਾ ਹਨਾ, ਵੀ ਚੱਲ ਭਾਬੀ ਨੂੰ ਦੇਖ ਆਵਾਂ ਕਿਵੇਂ ਰਹਿੰਦੀ ਐ।
ਚੱਲ ਹੈਗੀ ਤੀ ਲਿਹਾਜ਼, ਤਾਂ ਹੀ ਤੈਨੂੰ ਕਹਿਨੀ ਹੈਗੀ ਵੀ ਉਹੀ ਤੀਗਾ, ਉਹਨੂੰ ਪਛਾਣ ਚ ਨਹੀਂ ਮੈਂ ਗਲਤੀ ਕਰ ਸਕਦੀ ਹੈਗੀ। ਲੱਗਿਆ ਪਤਾ ਕੁਛ? ਐ ਵੀ ਦੱਸ ਦੇ ਹੁਣ ਕਿ ਦੱਸਣਾ ਨਹੀਂ ਹੈਗਾ, ਫਿਰ ਮੈਂ ਵਗ ਜਾਨੀ ਆ ਜੇ ਨਹੀਂ ਦੱਸਣਾ ਤਾਂ।
ਨਾ ਪਤੇ ਨੂੰ ਕਿਹੜਾ ਉਹ ਲਾਪਤਾ ਹੈ ਵੀ ਉਹਨੂੰ ਅਸੀਂ ਲੱਭਦੇ ਫਿਰਦੇ ਆਂ, ਜਿੱਥੇ ਮਰਜ਼ੀ ਧੱਕੇ ਖਾਵੇ। ਸਾਡੇ ਕੋਲ ਤਾਂ ਉਦਣ ਹੀ ਮਰ ਗਿਆ ਤੀ ਜਿੱਦੇ ਸਾਡੇ ਘਰੋਂ ਉਹਨੂੰ ਧੱਕੇ ਮਾਰ ਮਾਰ ਕੇ ਕੱਢਿਆ ਤੀ ਬਾਪੂ ਨੇ।
ਨਹੀਂ, ਜਦੋਂ ਪਿੰਡ 'ਚ ਆ ਗਿਆ, ਫਿਰ ਘਰੇ ਆਉਣ 'ਚ ਕੀ ਕਸਰ ਰਹਿ ਗਈ? ਕੱਲ ਨੂੰ ਘਰੇ ਵੀ ਆ ਵੜੂ ਜਦੋਂ ਪਿੰਡ 'ਚ ਫਿਰਦਾ ਹੈਗਾ।
ਐਂ ਘਰੇ ਕਿਵੇਂ ਆਜੂ? ਵੜ ਕੇ ਦੇਖੇ ਘਰੇ।
ਐਂ ਕੀ ਤੂੰ ਰੋਕ ਲੇਂਗੀ ਫਿਰ? ਉਹਦਾ ਵੀ ਹਿੱਸਾ ਬਰਾਬਰ ਦਾ ਘਰ 'ਚ।
ਜੇ ਅਗਲੇ ਦਾ ਹਿੱਸਾ, ਵਿਚਾਲੇ ਕੰਧ ਕੱਢ ਕੇ ਬਹਿ ਜੂਗਾ, ਪਰ ਸਾਡੇ ਵਿੱਚ ਨਹੀਂ ਰਹਿ ਸਕਦਾ ਉਹ। ਬਥੇਰੀਆਂ ਕਰੀਆਂ ਨੇ ਉਹਨੇ ਮੇਰੇ ਨਾਲ।
ਆਏਂ ਤਾਂ ਚਾਹੇ ਅਗਲਾ ਕੰਧ ਕੱਢ ਕੇ ਰਹੇ, ਘਰ 'ਚ ਤਾਂ ਰਹਿ ਸਕਦਾ, ਫਿਰ ਤੂੰ ਕਿਹੜਾ ਰੋਕ ਲੇਂਗੀ ਘਰੇ ਆਉਣ ਤੋਂ?
ਅੱਛਾ, ਤੈਨੂੰ ਜ਼ਿਆਦੇ ਮੇਰ ਨਹੀਂ ਆਉਂਦੀ ਉਹਦੀ। ਐਂ ਕਰ, ਤੂੰ ਰਲਾ ਲੈ ਨਾਲ, ਨਹੀਂ ਕੰਧ ਕੱਢ ਕੇ ਉੱਥੇ ਰਲ ਜਾ ਉਹਦੇ ਨਾਲ ਜਾ ਕੇ। ਗੱਲਾਂ ਦੇਖ ਲੈ ਕਿਹੜੀਆਂ ਕਰਦੀ ਐ ਕਿ ਆਪਦੇ ਘਰ ਚ ਹੀ ਰਹੂਗਾ। ਵੜ ਕੇ ਦੇਖਿਓ, ਲੱਤਾਂ ਨਹੀਂ ਤੋੜ ਦਾਂਗੇ।
ਤੁਹਾਡੀ ਮਰਜ਼ੀ ਆ ਘਰੇ ਰੱਖਣਾ ਨਾ ਰੱਖਣਾ, ਉਹ ਤਾਂ ਮੈਂ ਸਹਿ ਸੁਭਾਅ ਕਹਿੰਦੀ ਸੀ ਵੀ ਅਗਲੇ ਦਾ ਹਿੱਸਾ ਹੈਗਾ, ਚਾਹੇ ਕੰਧ ਕੱਢ ਕੇ ਰਹਿ ਲੇ ਵਿੱਚ, ਰਹਿ ਤਾਂ ਸਕਦਾ ਹੈਗਾ ਅਗਲਾ, ਤੁਸੀਂ ਕੱਢ ਨਹੀਂ ਸਕਦੇ ਘਰੋਂ?
ਤੈਂ ਸਾਡੇ ਹਿੱਸੇ ਤੋਂ ਕੀ ਲੈਣਾ ਹੈ? ਜ਼ਮੀਨ ਜਾਇਦਾਦ ਤਾਂ ਘਰ ਬਾਰ ਸਾਰਾ ਬਾਪੂ ਦੇ ਨਾਂ ਹੈ। ਬਾਪੂ ਜਿਹਨੂੰ ਮਰਜ਼ੀ ਚੀਜ਼ ਦੇਵੇ ਚਾਹੇ ਨਾ ਦੇਵੇ, ਤੈਂ ਕੀ ਲੈਣਾ? ਤੂੰ ਹੀ ਬਾੜ ਚ ਬੋਹੀਆ ਤੜਾਈ ਜਾਨੀ ਹੈ ਬਿਨਾਂ ਗੱਲ ਤੋਂ।
ਚੱਲ ਭੈਣੇ, ਉਹੀ ਕਾਹਨੂੰ ਲੜਨ ਨੂੰ ਤਿਆਰ ਹੋਈ ਪਈ ਹੈਗੀ, ਮੈਂ ਤਾਂ ਸਹਿ ਸੁਭਾਅ ਗੱਲ ਛੇੜ ਲਈ ਤੀਗੀ, ਤੂੰ ਵੀ ਇਹਨਾਂ ਵਾਲੀਆਂ ਗੱਲਾਂ ਤੇ ਆਉਂਦੀ ਜਾਂਦੀ ਆ ਦਿਨੋਂ ਦਿਨ, ਮੈਂ ਵੀ ਦੇਖ ਲਏ ਤੇਰੇ ਰੰਗ ਢੰਗ। ਮੈਂ ਤਾਂ ਊਂ ਗੱਲ ਛੇੜ ਲਈ ਤੀ ਆ ਕੇ ਵੀ ਇਹੋ ਜਿਹੇ ਬੰਦੇ ਨੂੰ ਨਾ ਇਹ ਘਰੋਂ ਵਾੜੋ ਤਾਂ ਫਿਰ ਠੀਕ ਰਹਿੰਦਾ, ਨਾ ਘਰੇ ਨਾ ਵਾੜਿਓ ਇਹੋ ਜਿਹੇ ਬੰਦੇ ਨੂੰ।
ਅੱਛਾ, ਨਾਲੇ ਅਸੀਂ ਘਰੇ ਵਾੜੀਏ ਨਾ, ਨਾਲੇ ਉਹ ਆਇਆ ਕਿਉਂ ਨਹੀਂ? ਉਹ ਤਾਂ ਘਰੇ ਆਈਂ ਰਹੂਗਾ। ਤੂੰ ਜਾਣ ਦੇ, ਜਿੱਥੇ ਤੂੰ ਫਿਰਦੀ ਆਂ ਪੂਛਾਂ ਜਿਹੀਆਂ ਮਾਰਦੀ ਨਾ, ਮੈਨੂੰ ਸਭ ਪਤਾ ਹੈਗਾ।
ਮਾੜੇ ਬੰਦੇ ਨੂੰ ਘਰੇ ਰੱਖਣਾ ਚੰਗਾ ਨਹੀਂ ਹੁੰਦਾ, ਤੇਰੇ ਚੰਗੇ ਵਾਸਤੇ ਕਹਿਨੀ ਆ ਕਿ ਅੱਗੇ ਤੇਰੀ ਮਰਜ਼ੀ ਆ, ਮੈਂ ਤਾਂ ਜਾਨੀ ਆ ਘਰ ਨੂੰ। ਉਹ ਬੁੜੀ ਵਾਲੇ ਲੱਛਣ ਲੱਗ ਗਈ ਤੂੰ ਵੀ ਕਰਨ, ਵੀ ਕੋਈ ਆ ਗਿਆ ਪਹਿਲਾਂ ਗਲ ਪੈ ਜਾਓ ਅਗਲੇ ਨੂੰ, ਚਾਹ ਨਹੀਂ ਪਾਣੀ ਨਹੀਂ। ਹੂੰ ਐ ਵੀ ਡੰਗਰਾਂ ਵਾਲੇ ਚ ਕਿਹੜਾ ਚਾਹ ਪਾਣੀ ਪੁੱਛਿਆ ਜਾਊਗਾ?
ਮੈਨੂੰ ਐਂ ਦੱਸ ਤੂੰ ਪਹਿਲਾਂ, ਤੈਨੂੰ ਮੈਂ ਪੁੱਛਿਆ ਵੀ ਜੱਸਾ ਆ ਗਿਆ ਜਾਂ ਨਹੀਂ ਆ ਗਿਆ? ਦਿੰਨੀ ਆ ਮੇਰੇ ਕੋਲੇ ਆ ਕੇ ਗੱਲ ਛੇੜ ਲੈਣੀ ਉਹਦੀ। ਤੈਂ ਉਹ ਤੋਂ ਪਤੰਦਰ ਤੋਂ ਦੱਸ ਕੀ ਲੈਣਾਗਾ? ਕੀ ਅਸੀਂ ਨੇ ਲੈਣਾ ਉਹ ਤੋਂ?
ਤੁਹਾਡੀ ਬਦਨਾਮੀ ਹੈ ਨਾ ਫਿਰ।
ਹੋਈ ਜਾਵੇ, ਹੋਈ ਬਦਨਾਮੀ ਸਾਡੀ ਹੈ, ਤੁਹਾਡੀ ਤਾਂ ਨਹੀਂ। ਤੁਹਾਡੇ ਤਾਂ ਬਥੇਰੇ ਝੰਡੇ ਝੂਲਦੇ ਨੇ। ਜਾ ਵਗ ਜਾ ਘਰੇ।
ਤੇਰੇ ਚੰਗੇ ਵਾਸਤੇ, ਚੱਲ ਤੇਰੀ ਮਰਜ਼ੀ ਆ ਫਿਰ। ਮੈਂ ਤਾਂ ਜਾਨੀ ਆ, ਮੈਨੂੰ ਬਥੇਰੇ ਕੰਮ ਨੇ ਘਰੇ।
ਲੋੜ ਨੀ ਚੰਗੇ ਦੀ। ਜਾ ਵਗ ਜਾ, ਕਰ ਲੈ ਕੰਮ।
ਹਾਂ, ਚੰਗਾ ਸੋਚ ਲੋ, ਕਿਸੇ ਦਾ ਮਾੜਾ ਹੀ ਵੱਜਦਾ।
ਕਮਾਲ ਦੀ ਗੱਲ ਐ, ਲੈ ਸਾਰਾ ਦਿਨ ਚੁਗਲੀਆਂ ਤੋਂ ਇਹਨੂੰ ਵਿਹਲ ਨਹੀਂ ਮਿਲਦੀ, ਇਹਨੂੰ ਕੰਮ ਨੇ ਜ਼ਿਆਦੇ ਰਕਾਨ ਨੂੰ। ਜੇ ਤੈਨੂੰ ਕੰਮ ਹੋਵੇ ਘਰੇ ਨਾ ਟਿੱਕੇ ਬਹਿ ਜੇ। ਸਾਰਾ ਦਿਨ ਹਲ ਹਲ ਹਲਕੀ ਹੋਈ ਕੁੱਤੀ ਵਾਂਗੂ ਸਾਰੇ ਪਿੰਡ 'ਚ ਫਿਰਦੀ ਰਹਿੰਦੀ ਹੈ ਮਾਂ ਦੀ ਧੀ। ਨਪੁੱਤੀ ਨਾ ਆਪ ਕਾ ਡੱਕਾ ਤੋੜੇ, ਨਾ ਦੂਜੇ ਨੂੰ ਕਰਨ ਦੇਵੇ ਕੰਮ ਦਾ।